ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਅੱਛਾ ਯਾਰ, ਅੱਜ ਆਪਾਂ ਵੀਡੀਓ ਵੇਖਣ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦੀ ਸੂਰਤ ਹਾਲ ਚੱਲ ਰਹੀ ਹੈ,
ਰਿਐਕਸ਼ਨ ਤੇ।
ਬਿਲਕੁਲ ਜੀ, ਫਲੱਡ ਆਇਆ ਹੋਇਆ।
ਚੜ੍ਹਦਾ ਲਹਿੰਦਾ ਸੇਮ ਹੋਇਆ ਹੋਇਆ ਵਾ ਕਿ ਚੜ੍ਹਦੇ ਵੱਲ ਜਿਹੜਾ ਨਾ ਸੁਣਿਆ ਕਿ ਕਈ ਜਗ੍ਹਾ ਤੇ ਪਾਣੀ ਜਿਹੜਾ ਲੱਥ ਵੀ ਗਿਆ ਵਾ, ਲੱਥ ਕੇ ਫਿਰ ਦੁਬਾਰਾ ਪਾਣੀ ਦਾ ਬਹਾਅ ਫਿਰ ਦੁਬਾਰਾ ਚੜ੍ਹ ਰਿਹਾ ਵਾ, ਠੀਕ ਹੈ।
ਹੂੰ
ਅੱਜ ਆਪਾਂ ਵੀਡੀਓ ਵੇਖਦੇ ਹਾਂ ਕਿ ਉੱਥੇ ਦੇ ਲੋਕ ਜਿਹੜੇ ਨੇ ਉਹ ਕੀ ਐਫਰਟ ਕਰ ਰਹੇ ਨੇ ਆਪਣੇ ਲੋਕਾਂ ਵਾਸਤੇ, ਕੀ ਕਰ ਰਹੇ ਨੇ, ਕਿਉਂਕਿ ਮੈਂ ਬਹੁਤ ਸਾਰੇ ਇੰਟਰਵਿਊ, ਬਹੁਤ ਸਾਰੀਆਂ ਅਪਡੇਟਸ ਦੇਖੇ ਨੇ, ਨਿਊਜ਼ ਦੇਖੇ ਨੇ ਕਿ ਜਿਹੜੇ ਮੁਲਕ 'ਚ ਅਸੀਂ ਰਹਿ ਰਹੇ ਹਾਂ ਉੱਥੇ ਦੀ ਗੌਰਮੈਂਟ ਤੋਂ ਪੰਜਾਬ ਨੂੰ ਕੋਈ ਖਾਸ ਉਮੀਦ ਨਹੀਂ ਹੈ, ਠੀਕ ਹੈ।
ਹੂੰ
ਔਰ ਹਮੇਸ਼ਾ ਹੀ ਇੰਜ ਹੁੰਦਾ ਆਇਆ ਵਾ। ਮੈਂ ਦੇਖਿਆ ਕੀ ਆ ਕਿ ਪੰਜਾਬ ਹੀ ਪੰਜਾਬ ਦੇ ਲੋਕਾਂ ਦਾ ਸਹਾਰਾ ਬਣਿਆ ਵਾ, ਠੀਕ ਹੈ। ਆਪਸ 'ਚ ਇੱਕ ਦੂਸਰੇ ਦੀ ਅਸੀਂ ਜਿਹੜੀ ਕਿ ਦੇਖਭਾਲ ਕਰ ਰਹੇ ਹਾਂ, ਲੇਕਿਨ ਪੱਧਰ ਲੈਵਲ ਕੀ ਗੌਰਮੈਂਟ ਲੈਵਲ ਦੀ ਅਗਰ ਆਪਾਂ ਗੱਲ ਕਰੀਏ ਨਾ ਜਾ ਕੇ, ਸਾਨੂੰ ਕੋਈ ਚੀਜ਼ ਜਿਹੜੀ ਕਿ ਉੱਥੇ ਵੇਖਣ ਨੂੰ ਮਿਲੀ ਨਹੀਂ।
ਉਹ ਕੁਛ ਨਜ਼ਰ ਨਹੀਂ ਆ ਰਿਹਾ।
ਤੁਸੀਂ ਇਹ ਦੇਖੋ ਕਿ ਪੰਜਾਬੀ ਪੰਜਾਬੀ ਦਾ ਸਾਥ ਮੋਢੇ ਨਾਲ ਮੋਢਾ ਲਾ ਕੇ ਦਿੰਦਾ ਪਿਆ ਇਸ ਟਾਈਮ।
ਇਹ ਅੱਜ ਤੋਂ ਨਹੀਂ, ਇਹ ਜਦ ਦਾ ਵੀ ਇਹ ਬਣੇ ਆ ਨਾ, ਹਾਂ ਬਣੇ ਆ,
ਜਦੋਂ ਵੀ ਕੋਈ ਮੁਸ਼ਕਿਲ ਆ, ਜਦੋਂ ਵੀ ਕੋਈ ਇਹੋ ਜਿਹਾ ਮਸਲਾ ਬਣਿਆ, ਇਹ ਇੱਕ ਦੂਜੇ ਲਈ ਖਲੋਤੇ ਹੀ ਖਲੋਤੇ ਨੇ।
ਜਿਵੇਂ ਉਹ ਪੰਜਾਬ ਦੇ ਵੱਡੇ ਵੱਡੇ
ਖਲੋਤੇ ਹੋਏ ਨੇ।
ਪਹਿਲੇ
ਉਹ ਅਕਸਰ ਵੀਡੀਓ ਦੇ ਵਿੱਚ ਗੱਲ ਕਰਦੇ ਨੇ ਕਿ ਸਾਨੂੰ ਗੁੜਤੀ
ਗੁੜਤੀ
ਬਿਲਕੁਲ
ਏ, ਸਾਨੂੰ ਪਰੇਸ਼ਾਨੀਆਂ ਨਾਲ ਲੜਨ ਦੀ, ਹੌਸਲੇ ਦੀ, ਹਿੰਮਤ ਦੀ ਸਾਨੂੰ ਗੁੜਤੀ ਏ।
ਬਿਲਕੁਲ।
ਗੁੜਤੀ ਆ ਜੀ ਕਿ
ਸਾਡੇ ਤੇ ਕੋਈ ਵੀ ਮੁਸ਼ਕਲ ਆ ਜਾਵੇ ਨਾ, ਅਸੀਂ ਉਹਨੂੰ ਫੇਸ ਕਰ ਹੀ ਲੈਂਦੇ ਹਾਂ, ਜਿਵੇਂ ਮਰਜ਼ੀ ਕਰ ਲਈਏ।
ਅੱਛਾ, ਇਸੇ ਚੀਜ਼ ਦਾ ਸਾਲਾ ਮੈਨੂੰ ਦੀਪ ਭਾਜੀ ਦੀ ਇੱਕ ਗੱਲ ਯਾਦ ਆ ਗਈ। ਕਹਿੰਦਾ, ਕਹਿੰਦੇ ਨੇ ਲੋਕ ਜਿਹੜਾ ਸਾਡੇ ਤੋਂ ਮੱਚਦੇ ਕਿਉਂ ਨੇ, ਇਹ ਗਵਰਨਮੈਂਟ ਸਾਡੇ ਤੋਂ ਮੱਚਦੀ ਕਿਉਂ ਆ?
ਦੀ ਸਿੱਧੂ ਦੀ। ਹਾਏ,
ਅਸੀਂ ਝੱਟ 'ਚ ਮਰ ਜਾਂਦੇ ਆ,
ਝਟ 'ਚ ਹੀ ਫਿਰ ਖਲੋ ਜਾਂਦੇ ਹਾਂ।
ਫਿਰ ਅਗਲੇ ਝੱਟ ਅਸੀਂ ਫੇਰ ਖਲੋ ਜਾਂਦੇ ਆ, ਫਿਰ ਖਲੋ ਕੇ ਫਿਰ ਤਲਵਾਰ ਚੁੱਕ ਲੈਂਦੇ ਆ। ਇਸੇ ਚੀਜ਼ ਦਾ ਲੋਕਾਂ ਨੂੰ ਜਿਹੜਾ ਕਿ ਸਾੜਾ ਹੈ, ਹੌਸਲਾ ਨਹੀਂ ਹਾਰਦੇ, ਠੀਕ ਹੈ ਨਾ।
ਮਤਲਬ ਹੌਸਲਾ ਨਹੀਂ ਹਾਰਦੇ, ਮਿਹਨਤ ਦਾ ਕੰਮ ਕਰਦੇ ਜਿਹੜਾ ਵੀ ਕਰਦੇ ਨੇ।
ਅੱਛਾ, ਆਜੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਆਪਣੇ ਵਿਚਾਰ ਜਿਹੜਾ ਕਿ ਸਾਂਝੇ ਕਰਦੇ ਹਾਂ।
ਪਹਿਲੇ ਪਹਿਲੇ ਵੀਡੀਓ ਵੇਖ ਲੈਂਦੇ ਨੇ।
ਪਤਾ ਜਰਾ
ਬੀਬੀ ਆ ਮੀਂਹ ਲੱਗਦਾ, ਮੈਂ ਛੱਤਾਂ ਹੀ ਬਦਲ ਦਿੰਦਾ ਵਾਂ। ਕੋਈ ਗੱਲ ਨਹੀਂ, ਕੱਢ ਲਓ ਹੁਣ ਪੰਜ ਸੱਤ ਦਿਨ ਧੁੱਪਾਂ ਲੱਗਦੀਆਂ, ਮੈਂ ਬਦਲਾ ਲੂੰ।
ਹਾਏ ਯਾਰ,
ਸਾਰੇ ਜਿਹੜੇ ਲਿਖੇ ਆ ਦੇ ਕੇ ਤੁਰੋ ਭਾਊ ਜੀ, ਦੇ ਦਿਓ ਜੀ। ਇੱਕ ਹੋਰ ਦੇ ਦਿਓ ਇਹਨਾਂ ਦੀਆਂ ਦੋ ਨੇ।
ਸੇਵਾ ਕਰਨ ਆਏ ਨੇ ਨਾ ਉਹਨਾਂ ਦੀ। ਰਾਸ਼ਨ।
ਮੇਰੀ ਮਾਂ ਕੱਲ ਨਹੀਂ ਲਿਖਾਇਆ ਸੀ। ਕੀ ਲੈਣਾ ਸੀ? ਤਰਪਾਲ ਦੇ ਦਾਂਗੇ ਤੈਨੂੰ ਸ਼ਾਮ ਨੂੰ।
ਇਹਨਾਂ ਦਾ ਨਾਂ ਲਿਖਿਆ?
ਦੇ ਕੇ ਤੋਰਾਂਗੇ, ਹੋਰ ਆ ਰਹੀਆਂ ਤੁਹਾਨੂੰ ਦੇ ਕੇ ਤੋਰਾਂਗੇ।
ਤਰਪਾਲ।
ਦੇ ਦਿੰਦੇ ਗੁਰਦੁਆਰੇ ਆ ਜਾਓ। ਦਾ ਨਾਂ ਨਹੀਂ ਲਿਖਿਆ ਉਹ ਐਡਾ ਦਿਮਾਗ ਤੇ ਬੋਝ ਨਹੀਂ ਪਾਉਣਾ, ਡਾਕਟਰ ਨੂੰ ਦਿਖਾ ਦਿਓ ਤੇ ਜਿਹੜੇ ਚੰਗੇ ਲੋਕੀ ਕਰਦੇ ਆ। ਆ ਮਾਤਾ ਦੋ ਪਹਿਲਾਂ।
ਅੱਜ ਨਾਨਕਪੁਰਾ ਦੇ ਵਿੱਚ ਨਾਨਕਪੁਰਾ ਥੇਹ ਦੇ ਉੱਤੇ ਛੇਵਾਂ ਦਿਨ ਹੈ ਸਾਡੇ ਕੈਂਪ ਨੂੰ, ਜਿੱਥੇ ਨਿਰੰਤਰ ਸੇਵਾ ਜਿਹੜੀ ਲੰਗਰ ਦੇ ਨਾਲ ਨਾਲ ਹੋਰ ਜਿਹੜੀਆਂ ਜ਼ਰੂਰੀ ਵਸਤਾਂ ਉਹਨਾਂ ਦੀ ਜਾਰੀ ਹੈ।
ਛੇਵਾਂ ਦਿਨ।
ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ, ਜਿਵੇਂ ਕੱਲ ਐਮੀ ਵਿਰਕ ਹੋਣਾ ਦੇ ਬ੍ਰਦਰ ਸਾਰ ਭਗਵੰਤ ਸਿੰਘ ਇੱਥੇ ਸਾਡੇ ਲਈ ਦੋ ਟਰੱਕ ਜਿਹੜੇ ਫੀਡ ਦੇ ਲੈ ਕੇ ਆਏ ਸੀ, ਜਿਹਦੇ ਵਿੱਚ ਚਾਰ ਸੌ ਦੇ ਕਰੀਬ ਤੋੜਾ ਸੀਗਾ, ਜਿਹਦੇ ਵਿੱਚੋਂ ਪਚੱਤਰ ਦੇ ਕਰੀਬ ਜੋ ਜੋ ਸਾਨੂੰ ਲੋਕਾਂ ਨੇ ਲਿਖਾਇਆ ਸੀਗਾ, ਜਿੰਨੀ ਜਿੰਨੀ ਲਿਖਾਈ ਸੀ ਮਾਤਰਾ ਓਨੀ ਲਿਆ ਕੇ ਅੱਜ ਵੰਡੀ ਗਈ ਆ। ਪਚੱਤਰ ਦੇ ਕਰੀਬ ਉਹਦੇ ਵਿੱਚੋਂ ਫੀਡ ਦੇ ਜਿਹੜੇ ਉਹ ਤੋੜੇ ਵੰਡੇ ਗਏ ਆ ਔਰ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਉਹ ਕੱਲ ਵੀ ਸਾਡੇ ਨਾਲ ਇੱਕ ਗੱਲ ਕਹਿ ਕੇ ਗਏ ਸੀ ਕਿ ਕੱਲ ਨੂੰ ਅਸੀਂ ਤੁਹਾਨੂੰ ਅਚਾਰ ਜਿਹੜਾ ਉਹ ਭੇਜ ਦੇਵਾਂਗੇ। ਅੱਜ ਉਹਨਾਂ ਨੇ ਦੋ ਟਰੱਕ ਜਿਹੜੇ ਸਾਨੂੰ ਅਚਾਰ ਦੇ ਭੇਜੇ, ਉਹਦੇ ਵਿੱਚ ਮੇਰਾ ਖਿਆਲ ਚਾਰ ਕੇ ਸਾਢੇ ਚਾਰ ਸੌ ਗੱਠਾ ਸੀਗਾ ਅਚਾਰ ਦਾ, ਜਿਹਦੇ ਵਿੱਚੋਂ ਸੌ ਉਹਨਾਂ ਕਿਤੇ ਹੋਰ ਦੇਣਾ ਸੀਗਾ ਤੇ ਤਿੰਨ ਸਾਢੇ ਤਿੰਨ ਸੌ ਗੱਠਾ ਜਿਹੜਾ ਸਾਡੇ ਕੋਲ ਅਚਾਰ ਦਾ ਹੈਗਾ ਵਾ, ਉਹਦੇ ਵਿੱਚ ਵੀ ਉਹ ਲੋਕਾਂ ਨੂੰ ਵੰਡਿਆ ਜਾਊਗਾ।
ਸੈਲਜ।
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਐਮੀ ਵਿਰਕ ਦਾ ਤੇ ਉਹਨਾਂ ਦੇ ਭਰਾ ਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ
ਅੱਛਾ, ਐਮੀ ਵਿਰਕ ਭਾਈ ਦੀ ਟੀਮ ਹੈ ਇਹ ਵਾਲੀ।
ਹਾਂਜੀ, ਇਹ ਵੱਡਾ ਭਰਾ ਹੈ।
ਕਰਦਾ। ਉਹਦੇ ਨਾਲ ਨਾਲ ਸਾਡੇ ਸ਼ਹਿਰ ਦੇ ਵਿੱਚ ਫਿੱਕੀ ਫਲੋ ਇੱਕ ਆਰਗੇਨਾਈਜੇਸ਼ਨ ਹੈ ਸਾਡੀਆਂ ਬੀਬੀਆਂ ਭੈਣਾਂ ਦੀ, ਉਹ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਲੋੜਵੰਦ ਨੇ ਉੱਥੇ ਸੇਵਾ ਕਰਦੀਆਂ ਨੇ, ਔਰਤਾਂ ਦੇ ਪ੍ਰਤੀ ਉਹ ਕੰਮ ਕਰਦੀਆਂ ਨੇ।
ਅੱਛਾ, ਔਰਤਾਂ ਵੇਖੋ ਨਾ ਸੇਵਾ ਕਰਾਉਂਦੀਆਂ ਪਈਆਂ ਨੇ।
ਉਹ ਅੱਜ ਸਾਡੇ ਕੋਲ ਇੱਥੇ ਸਾਰੀ ਟੀਮ ਜਿਹੜੀ ਸਮਾਨ ਲੈ ਕੇ ਆਈ ਸੀ ਤੇ ਉਹਨਾਂ ਆਪਣੇ ਹੱਥੀਂ ਜਿਹੜਾ ਸਰ ਸਮਾਨ ਵੰਡਿਆ ਵਾ।
ਅੱਛਾ, ਇਹ ਬਿਸਤਰ ਹੈ।
ਔਰ ਬਹੁਤ ਸਾਰੀਆਂ ਉਹਦੇ ਵਿੱਚ ਤਰਪਾਲਾਂ ਸੀਗੀਆਂ, ਔਰਤਾਂ ਸਾਡੀਆਂ ਭੈਣਾਂ ਬੱਚੀਆਂ ਲਈ ਸੈਨੀਟਰੀ ਪੈਡ ਸੀਗੇ, ਸੁੱਕਾ ਦੁੱਧ ਸੀਗਾ, ਟਾਵਲਸ ਜਿਹੜੇ ਤੌਲੀਏ ਨੇ ਉਹ ਇੱਥੇ ਲੈ ਕੇ ਆਈਆਂ ਨੇ, ਪਾਣੀ ਸੀਗਾ ਬੱਚਿਆਂ ਲਈ, ਬਿਸਕੁਟ, ਚਿਪਸ, ਮੱਠੀਆਂ, ਇਹੋ ਜਿਹਾ ਸਾਰਾ ਸਮਾਨ ਜਿਹੜਾ ਉਹ ਇੱਥੇ ਲੈ ਕੇ ਆਈਆਂ ਸੀ ਤੇ ਉਹਨਾਂ ਆਪਣੇ ਹੱਥੀਂ ਜਿਹੜਾ ਵੰਡਿਆ ਵਾ।
ਅੱਛਾ ਅੱਛਾ ਅੱਛਾ।
ਉਸ ਤੋਂ ਲਹਿਦਾ ਜਿਹੜਾ ਸਾਡਾ ਇੱਥੇ ਲੰਗਰ ਚੱਲਦਾ ਵਾ, ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਤੁੱਟ ਜਿਹੜਾ ਲੰਗਰ ਵਰਤ ਰਿਹਾ ਵਾ ਔਰ ਸਵੇਰ ਤੋਂ ਲੈ ਕੇ ਤੇ ਸ਼ਾਮ ਤੱਕ ਇਸ ਵੇਲੇ ਤੱਕ ਇੱਥੇ ਲੰਗਰ ਚੱਲਦਾ ਵਾ।
ਹਾਏ, ਲੰਗਰ ਤੇ ਫਿਰ
ਉਹਦੇ ਨਾਲ ਨਾਲ ਜਿੱਥੋਂ ਇੱਥੋਂ ਲੋਕੀ ਲੰਗਰ ਛਕਦੇ ਆ, ਉਹਦੇ ਨਾਲ ਨਾਲ ਜਿੱਥੇ ਲੋੜ ਹੈ ਉੱਥੇ ਟੀਮ ਦੀ ਡਿਊਟੀ ਲੱਗੀ ਹੋਈ ਆ ਜਿਹੜੀ ਉੱਥੇ ਲੰਗਰ ਪਹੁੰਚਾ ਕੇ ਆਉਂਦੀ ਆ, ਜਾਂ ਸਾਨੂੰ ਕੋਈ ਅਪਰੋਚ ਕਰਦਾ ਤੇ ਉੱਥੇ ਲੰਗਰ ਭੇਜ ਦਿੱਤਾ ਜਾਂਦਾ। ਅੱਜ ਲਾਗੇ ਕਿਸੇ ਦੇ ਡੈਥ ਹੋਈ ਸੀ ਤੇ ਪਾਣੀ ਬਹੁਤ ਸਾਰਾ ਸੀਗਾ, ਉੱਥੇ ਉਹਨਾਂ ਦੇ ਪਰਿਵਾਰ ਵੱਲੋਂ ਲੰਗਰ ਦੀ ਮੰਗ ਆਈ ਸੀ ਵੀ ਸਾਡੇ ਇੱਥੇ ਪੱਕ ਨਹੀਂ ਰਿਹਾ, ਉੱਥੇ ਭੇਜ ਦਿੱਤਾ। ਨਾਲ ਦੇ ਹੋਰ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਡਿਮਾਂਡ ਹੁੰਦੀ ਆ ਉਹ ਲੰਗਰ ਜਿਹੜਾ ਭੇਜ ਦਿੱਤਾ ਜਾਂਦਾ।
ਗੁਰਦੁਆਰੇ ਚੋਂ ਪਾਇਆ
ਉਹਦੇ ਨਾਲ ਫੀਡ ਜਿਹੜੀ ਉਹ ਵੰਡੀ ਗਈ, ਮੈਂ ਤੁਹਾਨੂੰ ਦੱਸਿਆ ਪਚੱਤਰ ਦੇ ਬੋਰੇ ਕਰੀਬ ਜਿਹੜੇ ਬੋਰੇ ਸੀਗੇ ਉਹ ਕੱਲ ਲਿਖਾਏ ਗਏ ਸੀ, ਅੱਜ ਉਹ ਵੰਡ ਦਿੱਤੇ ਗਏ ਆ। ਔਰ ਇਹਦੇ ਨਾਲ ਨਾਲ ਮੈਂ ਦੱਸਣਾ ਇਹ ਵੀ ਜ਼ਰੂਰੀ ਸਮਝਦਾ ਕਿ ਇੱਕ ਫੀਡ ਸਰਕਾਰ ਵੱਲੋਂ ਵੀ ਮਿਲਦੀ ਆ, ਉਹ ਸਰਕਾਰੀ ਕਾਰਡ ਦੇ ਉੱਤੇ ਤੁਹਾਡਾ ਆਧਾਰ ਕਾਰਡ ਵੇਖ ਕੇ, ਤੁਹਾਡਾ ਡੰਗਰ ਵੇਖ ਕੇ ਤਿੰਨ ਕਿਲੋ ਜਿਹੜੀ ਫੀਡ ਆ ਉਹ ਇੱਕ ਡੰਗਰ ਲਈ ਦਿੱਤੀ ਜਾਂਦੀ ਆ ਔਰ ਰੋਜ਼ ਲਾਈਨ 'ਚ ਲੱਗਣਾ ਪੈਂਦਾ ਵਾ। ਔਰ ਫਿਰ ਤਿੰਨ ਤਿੰਨ ਕਿਲੋ ਜਿਹੜੀ ਦਿੱਤੀ ਜਾਂਦੀ ਇੱਕ ਡੰਗਰ ਵਾਸਤੇ, ਅਗਲੇ ਦਿਨ ਜਾ ਕੇ ਤੇ ਫਿਰ ਲੰਮੀ ਲਾਈਨ ਦੇ ਵਿੱਚ ਲੱਗੋ,
ਫਿਰ ਜਾਨਵਰਾਂ ਵਾਸਤੇ ਫੀਡ ਵੀ ਲੈ ਕੇ ਆਏ ਨੇ।
ਦੇਖੋ ਨਾ, ਇਨਸਾਨਾਂ ਦੇ ਨਾਲ ਨਾਲ ਜਾਨਵਰਾਂ ਦਾ ਵੀ ਤੇ ਦੇਖਣਾ ਹੈ ਨਾ।
ਸਾਰਾ ਦਿਨ ਉੱਥੇ ਉਹ ਜਿਹੜਾ ਲੰਘ ਜਾਂਦਾ ਵਾ। ਪਰ ਇੱਥੇ ਗੁਰੂ ਮਹਾਰਾਜ ਜੋ ਦਿੰਦੇ ਉਹ ਸੰਗਤ ਨੂੰ ਇੱਥੇ ਵੰਡਿਆ ਜਾਂਦਾ ਵਾ। ਔਰ ਇਹਦੇ ਨਾਲ ਨਾਲ ਜੋ ਸਾਡੇ ਨਾਲ ਛੋਟੀਆਂ-ਮੋਟੀਆਂ ਘਟਨਾਵਾਂ ਵਾਪਰਦੀਆਂ ਜਾਂ ਸਿੱਖਿਆ ਲੈਣ ਵਾਲੀਆਂ ਗੱਲਾਂ ਵਾਪਰਦੀਆਂ, ਮੈਂ ਤੁਹਾਡੇ ਨਾਲ ਉਹ ਵੀ ਨਾਲ ਦੇ ਨਾਲ ਹੋਰ ਗੱਲਾਂ ਬਾਤਾਂ ਤੇ ਇਹੋ ਕਰਨੀਆਂ ਹੁੰਦੀਆਂ, ਸਾਂਝੀਆਂ ਕਰਨ ਲੱਗਾ। ਇੱਕ ਬੀਬੀ ਜੀ ਸਾਡੇ ਕੋਲ ਇੱਥੇ ਫੀਡ ਲੈਣ ਆਏ ਸੀ ਕੱਲ, ਮੇਰਾ ਖਿਆਲ ਉਹਨਾਂ ਫੀਡ ਲਿਖਾਈ ਸੀ, ਕਿੱਥੇ ਡਾਕਟਰ ਚਲ ਗਿਆ?
ਜਿਹੜੇ ਫੀਡ ਲਿਖਦੇ ਸੀਗੇ, ਉਹਨਾਂ ਫੀਡ ਲਿਖਾਈ, ਅੱਜ ਉਹਨਾਂ ਨੂੰ ਫੀਡ ਦੇ ਦਿੱਤੀ ਗਈ। ਉਸ ਤੋਂ ਬਾਅਦ ਉਹ ਕੀ ਕਹਿੰਦੇ ਨੇ, ਇੱਕ ਬੋਰੀ ਮੇਰੀ ਕੱਲ੍ਹ ਲਈ ਵੀ ਲਿਖੋ। ਆਂਦੇ ਜੀ ਅੱਜ ਤੇ ਤੁਹਾਨੂੰ ਦੇ ਦਿੱਤੀ ਆ, ਕੱਲ੍ਹ ਹੁਣ ਕਿਸੇ ਹੋਰ ਨੂੰ ਲੈ ਲੈਣ ਦਿਓ, ਅਗਲੇ ਦਿਨ ਤੁਹਾਨੂੰ ਆ ਜਾਊਗੀ। ਤੇ ਅੱਗੋਂ ਉਹਨੂੰ ਮਤਲਬ ਲਹਿਜਾ ਕੀ ਆ ਵੀ ਜੇ ਤੁਸੀਂ ਮੈਨੂੰ ਫੀਡ ਨਹੀਂ ਦਿੱਤੀ, ਮੇਰੀ ਅਗਲੇ ਦਿਨ ਵੀ ਨਹੀਂ ਲਿਖੀ, ਤੇ ਮੈਂ ਮੀਡੀਆ ਦੇ ਵਿੱਚ ਰੌਲਾ ਪਾਉਣਾ ਵਾ।
ਓਏ ਹੋਏ,
ਤੇ ਉਹ ਸਾਡੇ ਵੀ ਡਾਕਟਰ ਸਾਹਿਬ ਬੜੇ ਸਿਆਣੇ ਹੁੰਦੇ, ਬੀਬੀ ਜੀ ਗੱਠ ਸਿਰ ਤੇ ਲੈ ਕੇ ਜਾਣ ਡੇ ਹੋ ਤੇ ਤੁਹਾਡੀ ਤੇ ਵੀਡੀਓ ਬਣੀ ਆ, ਤੇ ਮੀਡੀਆ ਨੂੰ ਕੀ ਕਹੋਗੇ ਵੀ ਮੈਨੂੰ ਫੀਡ ਮਿਲੀ ਨਹੀਂ ਗੀ। ਮਤਲਬ ਇਹੋ ਜਿਹੀਆਂ ਘਟਨਾਵਾਂ ਨਾਲ ਵੀ ਸਾਡਾ ਜਿਹੜਾ ਵਾਸਤਾ ਪੈਂਦਾ ਵਾ, ਸਾਨੂੰ ਜਿਹੜਾ ਸੁਣਨ ਨੂੰ ਮਿਲਦਾ ਵਾ ਵੀ ਸਭ ਕੁਝ ਇੱਥੇ ਗੁਰੂ ਮਹਾਰਾਜ ਦੇ ਵੀ ਰਿਹਾ ਵਾ, ਤੇ ਫਿਰ ਵੀ ਅੱਗੋਂ ਚਲੋ ਜਿਹਨੇ ਗੱਲਾਂ ਕਰਨੀਆਂ ਮਤਲਬ ਕਰਨ ਵਾਲੇ ਕਰੀ ਜਾਂਦੇ ਆ, ਆਪੋ ਆਪਣੀ ਸੋਚ ਆ। ਔਰ ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹੋ ਫੀਡ ਸਰਕਾਰੀ ਉੱਥੋਂ ਲੈਣੀ ਹੋਵੇ ਆਧਾਰ ਕਾਰਡ ਵਿਖਾ ਕੇ ਤੇ ਤਿੰਨ ਕਿਲੋ ਦਿੰਦੇ ਨੇ, ਔਰ ਸਾਰਾ ਦਿਨ ਉਹ ਤੁਹਾਨੂੰ ਲਾਈਨ 'ਚ ਖਿਲਾਰ ਕੇ ਰੱਖਦੇ ਨੇ, ਤੇ ਫਿਰ ਅਗਲੇ ਦਿਨ ਲਈ ਫਿਰ ਉਹਦੇ ਵਿੱਚ ਲਾਈਨ 'ਚ ਲੱਗਣਾ ਪੈਂਦਾ ਵਾ। ਸੋ ਇੱਥੇ ਸਾਥ ਜਿਹੜਾ ਤੁਹਾਡੇ ਕੋਲ ਕੋਈ ਪੈਸੇ ਦਾ ਨਹੀਂ ਚਾਹੀਦਾ, ਸਿਰਫ ਤੁਹਾਡੀਆਂ ਦੁਆਵਾਂ ਤੇ ਤੁਹਾਡਾ ਆਸ਼ੀਰਵਾਦ ਹੀ ਚਾਹੀਦਾ ਤੇ ਤੁਹਾਡਾ ਪਿਆਰ ਹੀ ਚਾਹੀਦਾ ਵਾ। ਔਰ ਉਹ ਹਲਾ ਉਹ ਜਿਹੜੇ ਆਧਾਰ ਕਾਰਡ ਵੇਖ ਕੇ ਦਿੰਦੇ ਆ, ਪਰ ਅਸੀਂ ਜਿਹੜੀ ਇੱਥੇ ਫੀਡ ਆ ਜੋ ਟੀਮ ਵੇਖ ਲੈਂਦੀ ਆ, ਉਹਦੇ ਵਿੱਚ ਬੰਦੇ ਦਾ ਹਾਲਾਤ ਵੇਖ ਕੇ ਦਿੱਤੀ ਜਾਂਦੀ ਆ, ਨਾ ਕਿ ਆਧਾਰ ਕਾਰਡ ਵੇਖ ਕੇ। ਡੇਢ ਸੌ ਦੇ ਕਰੀਬ ਜਿਹੜੀਆਂ ਤਰਪਾਲਾਂ ਜਿਸ ਕੈਂਪ ਦੇ ਵਿੱਚ ਵੰਡੀਆਂ ਗਈਆਂ ਵਾ, ਔਰ ਇੱਥੇ ਘੁਣੇ ਮਾਤਾ ਜੀ ਆਏ ਸੀਗੇ ਵਿਚਾਰੇ, ਉਹ ਆਪਣੇ ਵਿੱਚੋਂ ਮਤਲਬ ਐਂ ਤਰਸ ਆਉਂਦਾ, ਫਿਰ ਮਤਲਬ ਮਨ ਭਰਦਾ ਕਿਸੇ ਵੇਲੇ ਵੇਖ ਕੇ, ਆਪਣੀ ਜੇਬ ਚੋਂ ਆਧਾਰ ਕਾਰਡ ਕੱਢੀ ਫਿਰਦੇ ਸੀ ਕਿ ਬੇਟਾ ਮੇਰਾ ਆਧਾਰ ਕਾਰਡ ਆ, ਤਰਪਾਲ ਦੇ ਦਿਓ।
ਤਰਪਾਲਾ,
ਮੈਂ ਕਿਹਾ ਨਹੀਂ ਮਾਤਾ ਜੀ, ਅੰਦਰ ਮੱਥਾ ਟੇਕੋ ਤੇ ਜਾਂਦੇ ਤਰਪਾਲ ਲੈ ਜਾਓ, ਇੱਥੇ ਇਹੋ ਜਿਹਾ ਕੋਈ ਨਹੀਂ, ਗੁਰੂ ਦੇਈ ਜਾਂਦਾ ਤੇ ਇਹ ਅੱਗੇ ਵੰਡੀ ਜਾਂਦੇ ਆ।
ਕੀ ਬਾਤ ਹੈ ਯਾਰ, ਵਾਹ ਯਾਰ, ਸਲੂਟ ਵਾਕਈ।
ਔਰ ਇਹਦੇ ਨਾਲ ਨਾਲ ਅੱਜ ਇੱਥੇ ਪੱਤਰਕਾਰ ਭਾਈ ਸਾਹਿਬ ਆਏ ਸੀ ਮੇਰੀ ਇੰਟਰਵਿਊ ਕਰਨ ਲਈ, ਮਤਲਬ ਹਰ ਬੰਦਾ ਹੀ ਹਾਲਾਤ ਵਿਖਾ ਰਿਹਾ ਪੰਜਾਬ ਦੇ। ਉਹਨਾਂ ਨੇ ਇੱਕ ਮੈਨੂੰ ਸਵਾਲ ਕੀਤਾ ਕਿ ਕੱਲ੍ਹ ਜਦੋਂ ਮੇਰਾ ਮਨ ਬਹੁਤ ਭਾਵੁਕ ਹੋ ਗਿਆ ਸੀਗਾ, ਉਹਨਾਂ ਨੇ ਮੈਨੂੰ ਸਵਾਲ ਕੀਤਾ ਵੀ ਭਾਜੀ ਪਹਿਲਾਂ ਵੀ ਕਦੀ ਇਸ ਤਰੀਕੇ ਰੋਣਾ ਆਇਆ?
ਓਏ ਹੋਏ,
ਤੇ ਮੈਂ ਉਹਨਾਂ ਨੂੰ ਕਿਹਾ ਵੀ ਲੋਕਾਂ ਸਾਹਮਣੇ ਪਹਿਲਾਂ ਵੀ ਕਦੀ ਇਸ ਤਰੀਕੇ ਰੋਏ ਹੋ? ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਰੋਂਦਾ ਤੇ ਹਰ ਬੰਦਾ ਹੀ ਇਸ ਦੁਨੀਆ ਦੇ ਵਿੱਚ, ਦੁੱਖ ਤੇ ਸਾਰਿਆਂ ਨੂੰ ਹੁੰਦੇ ਆ, ਪਰ ਇਸ ਤਰੀਕੇ ਨਹੀਂ ਕਦੀ ਰੋਣਾ ਆਇਆ।
ਬਿਲਕੁਲ।
ਤੇ ਮੈਂ ਉਹਨੂੰ ਇਹ ਗੱਲ ਦਾ ਜਵਾਬ ਦਿੱਤਾ ਕਿ ਭਾਈ ਜਦੋਂ ਮੈਂ ਕਿਸੇ ਦੀ ਮਦਦ ਕਰਦਾ ਨਾ, ਜਦੋਂ ਹਾਲਾਤ ਵੇਖੇ ਜਾਂਦੇ ਨੇ ਬਹੁਤ ਮਾੜੇ ਨੇ, ਜਦੋਂ ਆਪਣੇ ਨਾਲ ਉਹਦੀ ਤੁਲਨਾ ਕਰੀਦੀ ਆ ਤੇ ਫਿਰ ਕਿਸੇ ਵੇਲੇ ਅੱਖਾਂ ਨਮ ਹੋ ਜਾਂਦੀਆਂ ਤੇ ਮਾੜੀਆਂ ਮੋਟੀਆਂ ਮਤਲਬ ਵੀ ਹੱਥ ਨਾਲ ਸਾਫ਼ ਕਰ ਲਈਦੀਆਂ। ਪਰ ਕੱਲ੍ਹ ਜਿਹੜਾ ਮਨ ਆ ਉਹ ਮੇਰਾ ਬਹੁਤ ਜ਼ਿਆਦਾ ਭਰ ਗਿਆ ਸੀਗਾ ਔਰ ਮੈਂ ਕੈਮਰੇ ਸਾਹਮਣੇ ਇਸ ਤਰੀਕੇ ਕਦੀ ਨਹੀਂ ਰੋਇਆ। ਪਰ ਇੱਕ ਗੱਲ ਮੈਂ ਤੈਨੂੰ ਜ਼ਰੂਰ ਦੱਸਣ ਲੱਗਾ ਵੀਰ ਕਿ ਰੋਣਾ ਮੈਂ ਰੋਜ਼ ਆ। ਮੈਂ ਪਰਮਾਤਮਾ ਦੇ ਗੁਰੂ ਘਰ ਖਲੋਤਾ ਵਾਂ। ਮੈਂ ਜਦੋਂ ਸਵੇਰੇ ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ ਜਾਂਦਾ ਵਾਂ, ਉੱਥੇ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਮੈਂ ਬਹਿਣਾ ਹੁੰਦਾ ਤੇ ਮੈਂ ਰੋਨਾ ਵਾਂ ਆਪਣੇ ਗੁਰੂ ਦੇ ਅੱਗੇ।
ਗੁਰਦੁਆਰਾ ਸ਼ਹੀਦਾਂ।
ਇਸ ਕਰਕੇ ਨਹੀਂ ਕਿ ਰੱਬਾ ਮੈਨੂੰ ਕੋਈ ਤੰਗੀ ਆ, ਮੈਂ ਇਸ ਕਰਕੇ ਸ਼ੁਕਰਾਨੇ 'ਚ ਰੋਨਾ ਵੀ ਤੂੰ ਮੈਨੂੰ ਮੇਰੀ ਔਕਾਤ ਤੋਂ ਵੱਧ ਦਿੱਤਾ ਵਾ, ਤੂੰ ਮੇਰੀ ਔਕਾਤ ਤੋਂ ਵੱਧ ਮੇਰੀ ਹੈਸੀਅਤ ਬਣਾਈ ਆ। ਉਹਦੇ ਘਰ ਮੇਰੇ ਅੱਖਾਂ 'ਚੋਂ ਅੱਥਰੂ ਜ਼ਰੂਰ ਆਉਂਦੇ ਆ, ਤੇ ਜਿਸ ਦਿਨ ਮੇਰੀਆਂ ਅੱਖਾਂ 'ਚੋਂ ਸ਼ੁਕਰਾਨੇ ਦੇ ਅੱਥਰੂ ਨਹੀਂ ਆਉਂਦੇ ਬਾਬਾ ਦੀਪ ਸਿੰਘ ਦੇ ਘਰ ਦੇ ਵਿੱਚ, ਤੇ ਮੈਂ ਸਮਝਦਾ ਵੀ ਅੱਜ ਮੇਰਾ ਮੱਥਾ ਟੇਕਣਾ ਸਫਲ ਨਹੀਂ ਹੋਇਆ। ਰੋਜ਼ ਰੋਨਾ ਵਾਂ ਮੈਂ ਭਾਈ ਸਾਹਿਬ ਉੱਥੇ ਜਾ ਕੇ ਸ਼ੁਕਰਾਨੇ ਦੀ ਅਰਦਾਸ ਕਰਦਾ ਵੀ ਰੱਬਾ ਤੂੰ ਮੈਨੂੰ ਇੰਨਾ ਓਟ ਆਸਰਾ ਤੇ ਮੇਰੇ ਅੰਗ ਸੰਗ ਸਹਾਈ ਰਹੀਂ ਕਿ ਜੇ ਕੋਈ ਮੇਰੇ ਤੋਂ ਕੋਈ ਆਸ ਕਰਦਾ ਵਾ ਤੇ ਮੈਂ ਉਹਦੀ ਆਸ ਦੇ ਉੱਤੇ ਖਰਾ ਉਤਰਾਂ। ਔਰ ਮੇਰਾ ਇਕੱਲੇ ਦਾ ਰੋਣਾ ਵਾ। ਆਹ ਰਾਜਨ ਸਾਡੇ ਨਾਲ ਖਲੋਤਾ, ਇਹਦਾ ਘਰ ਅੱਜ ਤੁਸੀਂ ਇਹਦੇ ਵਿੱਚ ਵੇਖਿਓ ਕਿ ਘਰ ਦੇ ਵਿੱਚ ਪਾਣੀ ਚੋਰਿਆ, ਕਿਤੇ ਪਰਾਤਾਂ ਰੱਖੀਆਂ ਵਾ, ਕਿਤੇ ਮਤਲਬ ਪਤੀਲੇ ਰੱਖੇ, ਉੱਤੋਂ ਪਾਣੀ ਚੋਰਿਆ ਤੇ ਤਰਪਾਲ ਪਾਈ ਸੀ ਇਹਦੇ ਇਹਨੇ ਆਪਣੇ ਘਰ ਦੇ ਉੱਤੇ, ਤੇ ਕੋਈ ਮੰਗਣ ਵਾਲਾ ਆਉਂਦਾ ਵਾ ਤੇ ਆਪਣੇ ਘਰ ਤੋਂ ਲਾਹ ਕੇ ਤਰਪਾਲ ਦੇ ਦਿੱਤੀ, ਤੇ ਇਹਦੇ ਮਾਤਾ ਜੀ ਮੇਰੀ ਬਾਂਹ ਫੜ ਕੇ ਅੰਦਰ ਲੈ ਗਏ ਵੀ ਇਹਨੂੰ ਕੋਈ ਘਰ ਦਾ ਵੀ ਖਿਆਲ ਕਰ ਲੈ। ਮੈਂ ਅੱਜ ਤੈਨੂੰ ਕਹਿਣਾ ਆ, ਮੀਂਹ ਹਟ ਲੈਣ ਦੇ, ਆ ਮਤਲਬ ਧੁੱਪਾਂ ਲੱਗ ਲੈਣ ਦੇ, ਜਿੱਦਣ ਮਿਸਤਰੀ ਲੱਗਦੇ ਹੋਏ ਤੇਰਾ ਘਰ ਉੱਤੇ ਲੈਂਟਰ ਪੱਕਾ ਮੈਂ ਪਵਾ ਦੂੰਗਾ। ਮਤਲਬ ਰੱਬ ਦਊਗਾ, ਕੋਈ ਇਹੋ ਜਿਹੀ ਗੱਲ ਨਹੀਂ ਕਿ ਮਤਲਬ ਇਹੋ ਜਿਹੇ ਸੇਵਾ ਵਾਲੇ ਲੋਕ ਵੀ ਆ। ਇੱਥੇ ਰੋਬਿਨ ਵੀ ਆ ਗਿਆ, ਤੇਰੇ ਮਾਤਾ ਜੀ ਘਰ ਆ ਗਏ ਆ, ਹੈਂ ਇੱਥੇ ਆ ਗਏ ਕਿ ਇਹ ਸਾਡੇ ਨਾਲ ਸੇਵਾ ਕਰਨ ਡਿਆ ਪਹਿਲੇ ਦਿਨ ਤੋਂ। ਮੈਂ ਰੋਜ਼-ਰੋਜ਼ ਦੱਸਦਾ, ਮਦਰ ਇਹਦੇ ਨੂੰ ਪਰਸੋਂ ਛੁੱਟੀ ਹੋਈ ਆ ਨਵਪ੍ਰੀਤ ਹਸਪਤਾਲ ਤੋਂ, ਤੇ ਘਰ ਇਸ ਕਰਕੇ ਨਹੀਂ ਲੈ ਕੇ ਆਇਆ ਵੀ ਚਲੋ ਇੱਕ ਤੇ ਮਾਹੌਲ ਆ ਵੀ ਮਨ ਨੂੰ ਸਦਮਾ ਨਾ ਲੱਗੇ, ਤੇ ਆਪਦੇ ਨਾਨਕੇ ਨੇ ਕਿੱਥੇ ਟਾਰੀ ਆ ਉੱਥੇ ਰੱਖੇ ਆ ਵੀ ਮਾਤਾ ਜੀ ਤੁਸੀਂ ਉੱਥੇ ਰਹੋ। ਆਹ ਹਾਲਾਤ ਨੇ, ਮਤਲਬ ਇਹ ਮੇਰਾ ਤੇ ਰੋਣਾ ਕੁਛ ਵੀ ਨਹੀਂ ਇਹਨਾਂ ਲੋਕਾਂ ਦਾ, ਤੁਸੀਂ ਰੋਣਾ ਵੇਖੋ ਇਹਨਾਂ ਵੱਲ ਵੇਖ ਕੇ ਕੀ ਗੱਲ, ਤੁਹਾਨੂੰ ਰੋਣਾ ਨਹੀਂ ਆਉਂਦਾ ਯਾਰ? ਤੁਹਾਨੂੰ ਤਰਸ ਨਹੀਂ ਆਉਂਦਾ? ਤੁਹਾਨੂੰ ਰੱਬ ਦੀ ਕੁਦਰਤ ਦੇ ਉੱਤੇ ਅਰਦਾਸ ਕਰਨ ਨੂੰ ਜੀ ਨਹੀਂ ਕਰਦਾ ਵੀ ਬਾਬਾ ਇੰਨੀ ਮਾਰ ਪੈਣ ਡਈ ਆ, ਮੀਂਹ ਉੱਤੋਂ ਅਜੇ ਵੀ ਨਹੀਂ ਹਟਣ ਡਏ? ਸੋ ਇਹਨਾਂ ਲੋਕਾਂ ਦੇ ਹਾਲਾਤ ਵੇਖ ਕੇ ਜੇ ਕਿਸੇ ਦੀਆਂ ਅੱਖਾਂ ਨਮ ਨਹੀਂ ਹੁੰਦੀਆਂ ਤੇ ਮੈਂ ਕਹਿੰਦਾ ਦੁਰ ਲਾਹਨਤ ਆ ਉਹ ਤੁਹਾਡੇ ਉੱਤੇ। ਦੂਜੀ ਚੀਜ਼, ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਭਾਜੀ ਕੋ ਆਪਣਾ ਗੂਗਲ ਪੇ ਨੰਬਰ ਦੱਸੋ, ਤੁਹਾਡਾ ਕੋਈ ਸਕੈਨਰ, ਅਸੀਂ ਤੁਹਾਨੂੰ ਪੈਸੇ ਦੇਣਾ ਚਾਹੁੰਦੇ ਆ ਬਲਕ 'ਚ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਨਾ ਚਵਾਨੀ ਲਈ ਆ ਤੇ ਨਾ ਲੈਣੀ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ
ਕਿਆ ਬਾਤ ਹੈ,
ਲੈਣੀ ਹੈ, ਕੀ ਬਾਤ ਹੈ।
ਕਿ ਤੁਹਾਡਾ ਰਿਸ਼ਤੇਦਾਰ, ਤੁਹਾਡਾ ਕੋਈ ਦੋਸਤ ਮਿੱਤਰ ਹੈਗਾ, ਉਹਦੀ ਡਿਊਟੀ ਲਾ ਦਿਓ, ਉਹ ਸਾਨੂੰ ਸਮਾਨ ਲੈ ਦੇਵੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਤੇ ਆਪਦੇ ਹੱਥੀਂ ਇੱਥੇ ਲੋਕਾਂ ਨੂੰ ਆ ਕੇ ਵੰਡ ਲਵੇ, ਉਹਦੇ ਨਾਲ ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ।
ਵੱਡੀ ਗੱਲ।
ਔਰ ਦੂਜੀ ਚੀਜ਼ ਮੈਂ ਉਹਨਾਂ ਨੂੰ ਇਹ ਜਵਾਬ ਦਿੰਦਾ ਵੀ ਕੈਸ਼ ਤੇ ਦੂਰ ਰਹਿ ਗਿਆ, ਅਸੀਂ ਕਿਸੇ ਕੋਲ ਗੁਪਤ ਦਾਨ ਵੀ ਨਹੀਂ ਲੈਂਦੇ। ਮੈਨੂੰ ਬੜੇ ਫੋਨ ਆਉਂਦੇ, ਭਾਜੀ ਗੁਪਤ ਦਾਨ। ਮੈਂ ਕਿਹਾ ਯਾਰ ਲੰਗਰ ਦਾ ਕੰਮ ਆ, ਗੁਰੂ ਘਰ ਦੇ ਵਿੱਚ ਤੁਸੀਂ ਸੇਵਾ ਕਰਨੀ ਹੈ, ਸੇਵਾ ਵਾ, ਦਾਨ ਨਹੀਂ ਆ। ਸਾਡਾ ਸਾਥ ਹੀ ਦੇ ਦਿਓ ਨਾ, ਸਾਹਮਣੇ ਆਓਗੇ ਤੇ ਤੁਹਾਡੇ ਕੋਲੋਂ ਸਮਾਨ ਲਵਾਂਗੇ, ਜੇ ਸਾਹਮਣੇ ਨਹੀਂ ਆਏ ਤਾਂ ਅਸੀਂ ਸਮਾਨ ਵੀ ਨਹੀਂ ਲੈਂਦੇ। ਮੈਂ ਇੱਕ ਗੱਲ ਤੁਹਾਨੂੰ ਪੱਕੀ ਦੱਸ ਦਵਾਂ, ਅੱਜ ਸਾਡੇ ਵਿੱਚ ਇੱਥੇ ਭਾਈ ਸਾਹਿਬ ਸੰਗਰੂਰ ਤੋਂ ਆਏ, ਸਵੇਰ ਤੋਂ ਮੈਨੂੰ ਲੱਭਦੇ ਫਿਰਦੇ ਸੀ, ਭਾਜੀ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ ਕਿਉਂਕਿ ਫੋਨ ਇੱਥੇ ਹਾਲਾਤ ਹੀ ਇਹੋ ਜਿਹੇ ਨੇ, ਮਾਰੋ ਮਾਰ ਪਈ ਆ ਮਤਲਬ ਲੋਕਾਂ ਦੀ ਇਹੋ ਜਿਹੀ। ਤੁਸੀਂ ਦੁਪਹਿਰੇ ਕਿਤੇ ਆ ਕੇ ਵੇਖੋ ਵੀ ਇੱਥੇ ਬਣਦਾ ਕੀ ਆ। ਸੋ ਮੇਰੇ ਨਾਲ ਫੋਨ ਤੇ ਸੰਪਰਕ ਨਹੀਂ ਹੁੰਦਾ ਤੇ ਉਹ ਲੱਭਦੇ ਲਮਾਉਂਦੇ ਸਿੱਧਾ ਹੀ ਸਾਡੇ ਕੋਲ ਆ ਟਰਾਲੀ ਇੱਥੇ ਸਮਾਨ ਦੀ ਲੈ ਕੇ ਆਏ ਆ, ਜਿਹਦੇ ਵਿੱਚ ਆ ਲਿਖਿਆ, ਇਹਦੇ ਵਿੱਚ ਸੁੱਕਾ ਦੁੱਧ ਆ, ਚਾਹ ਪੱਤੀ, ਖੰਡ ਆ, ਭੁੱਜੇ ਛੋਲੇ ਆ, ਘਿਓ ਆ, ਮੱਛਰਦਾਨੀ ਆ, ਲੂਣ ਆ, ਮਿਰਚ ਆ, ਹਲਦੀ, ਅਚਾਰ, ਦਵਾਈਆਂ, ਸਾਬਣ, ਮੋਮਬੱਤੀਆਂ, ਇਹ ਸਾਰਾ ਕੁਝ ਇਹ ਸਾਡੇ ਕੋਲ ਸੰਗਰੂਰ ਤੋਂ ਲੈ ਕੇ ਆਏ ਨੇ। ਔਰ ਤੁਹਾਡਾ ਕੋਟਨ ਕੋਟ ਧੰਨਵਾਦ ਹੈ, ਗੁਰੂ ਘਰ ਦੇ ਵਿੱਚ ਤੁਸੀਂ ਸਮਾਨ ਦਿੱਤਾ, ਦਾਣਾ ਦਾਣਾ ਜਿਹੜਾ ਉਹ ਕਿਸੇ ਦੇ ਮੂੰਹ ਦੇ ਵਿੱਚ ਪਊਗਾ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਮੇਰੀ ਬੇਨਤੀ ਆ, ਮੇਰਾ ਮਤਲਬ ਸਿਰ ਝੁਕਦਾ ਇਹੋ ਜਿਹੇ ਲੋਕਾਂ ਦੇ ਅੱਗੇ ਜਦੋਂ ਸੇਵਾ ਕਰਦੇ ਆ। ਮੇਰੀ ਬੇਨਤੀ ਆ ਸਾਰੇ ਪੰਜਾਬ ਨੂੰ ਵੀ ਜੋ ਪੰਜਾਬ ਨੇ ਦਰਦ ਵਿਖਾਇਆ, ਪੰਜਾਬ ਦੀ ਪੀੜ ਲਈ, ਇਹ ਦਰਦ ਜਿਹੜਾ ਅੱਜ ਤੋਂ ਦਸ ਦਿਨ ਬਾਅਦ ਵੀ ਆਪਣੇ ਮਨ ਦੇ ਵਿੱਚ ਜਾਗਦੇ ਰੱਖਿਓ, ਕਿਉਂਕਿ ਪੰਜ ਸੱਤ ਦਿਨ ਬਾਅਦ ਧੁੱਪਾਂ ਲੱਗ ਜਾਣੀਆਂ ਵਾ, ਪਾਣੀ ਲੱਥ ਜਾਣਾ ਵਾ, ਇੱਥੇ ਮੁੜ ਕੇ ਭਾਫ ਆਉਣੀ ਆ, ਪਾਣੀ ਦੇ ਵਿੱਚੋਂ ਬੋ ਆਉਣੀ ਆ, ਬਿਮਾਰੀਆਂ ਫੈਲਣੀਆਂ ਵਾ। ਪੰਛੀ ਜਿਹੜੇ ਜਾਨਵਰ ਆ ਪਾਣੀ 'ਚ ਰੁੜ ਕੇ ਆਏ ਆ, ਮਤਲਬ ਇੰਨੀ ਇੰਨੀ ਗੰਧ ਆਉਂਦੀ ਉਹਦੇ ਵਿੱਚੋਂ, ਇੰਨਾ ਨਾ ਬੋ ਆਉਂਦਾ ਵਾ, ਪਾਣੀ 'ਚ ਮਰੇ ਪਏ ਆ। ਉਦੋਂ ਲੋੜ ਬਹੁਤ ਜ਼ਿਆਦੀ ਆ ਤੁਹਾਡੀ ਸੇਵਾ ਦੀ।
ਉਦੋਂ ਲੋਕਾਂ ਨੂੰ ਇੱਥੇ ਸਾਡੇ ਨਾਲ, ਇਹਨਾਂ ਲੋਕਾਂ ਦੇ ਨਾਲ ਖਲੋਣਾ ਪੈਣਾ ਵਾ। ਧੁੱਪਾਂ ਦੇ ਨਾਲ ਮੁੜ ਕੇ ਮਕਾਨਾਂ 'ਚ ਤਰੇੜਾਂ ਪੈਣੀਆਂ ਵਾ, ਛੱਤਾਂ ਡਿੱਗਣੀਆਂ ਵਾ, ਸਲਾਬਾ ਆਉਣਾ ਵਾ। ਘਰ ਜਦੋਂ ਡਿੱਗਣੇ ਇਹਨਾਂ ਲੋਕਾਂ ਕੋਲੋਂ ਬਣਨੇ ਨਹੀਂ, ਇਹਨਾਂ ਨੂੰ ਲੋੜ ਪੈਣੀ ਹੈ, ਉਦੋਂ ਇਹਨਾਂ ਦਾ ਸਾਥ ਦੇਣ ਦੀ ਲੋੜ ਆ। ਹਾਲਾਤ ਪਤਾ ਕੀ ਬਣਨੇ ਆ ਕਿ ਜਿਸ ਬੰਦੇ ਦੀ ਮੈਂ ਨਾ ਭਾਊ ਜੀ ਝੱਲ ਲੈਣਗੇ, ਜਿਹੜੇ ਬੰਦੇ ਰੋਜ਼ ਦਿਹਾੜੀ ਕਰਕੇ ਖਾਂਦੇ ਸੀਗੇ, ਬੱਚਿਆਂ ਦੀਆਂ ਫੀਸਾਂ ਟੁੱਟ ਗਈਆਂ ਹੋਣੀਆਂ, ਘਰ ਦੀਆਂ ਕਿਸ਼ਤਾਂ ਟੁੱਟ ਗਈਆਂ ਹੋਣੀਆਂ, ਜਿਹੜਾ ਆਪਾਂ ਸਮਾਨ ਲੈਂਦੇ ਆ, ਕੋਈ ਟੀਵੀ ਆ, ਕੋਈ ਫਰਿੱਜ ਆ, ਉਹ ਕਿੱਥੋਂ ਦੇਣੀਆਂ ਵਾ? ਇੱਕ ਗੱਲ ਨੂੰ ਸਮਝਣ ਦੀ ਲੋੜ ਆ ਸਾਰੇ ਪੰਜਾਬੀਆਂ ਨੂੰ, ਜਿੱਥੇ ਵੀ ਪੰਜਾਬ ਨੂੰ ਦਰਦ ਕਰਨ ਵਾਲੇ ਲੋਕ ਵੱਸਦੇ ਆ, ਕਿ ਸਾਡੇ ਘਰਾਂ ਵਰਗੇ ਹਾਲਾਤ ਨਹੀਂ ਹੈਗੇ ਇੱਥੇ। ਸਾਡੇ ਘਰ ਤੇ ਬੱਚਾ ਮੂੰਹੋਂ ਕੱਢਦਾ ਨਾ ਕਿ ਆ ਪਾਪਾ ਟੀਵੀ ਛੋਟਾ ਵਾ, ਵੱਡੀ ਐਲ ਸੀ ਡੀ ਲੈ ਕੇ ਆਈਏ, ਤੇ ਅਸੀਂ ਲੋਕ ਸੋਚਦੇ ਵੀ ਨਹੀਂ, ਉਹਨੂੰ ਗੱਡੀ 'ਚ ਭਾਈਦਾ ਵੀ ਚੱਲ ਆ ਚੱਲੀਏ ਲੈ ਕੇ ਆਉਨੇ ਆ ਤੇ ਤੈਨੂੰ ਹੁਣੇ ਲੈ ਦਿੰਨੇ ਆ। ਪਰ ਇੱਥੇ ਉਹ ਸਿਸਟਮ ਨਹੀਂ ਹੈ। ਇੱਥੇ ਲੋਕਾਂ ਨੇ ਸੇਵਿੰਗ ਕਰਕੇ ਆਪਣੀਆਂ ਬੁਗਣੀਆਂ 'ਚ ਪੈਸੇ ਜੋੜ ਜੋੜ ਕੇ, ਆਪਣੇ ਪੈਸੇ ਜੋੜ ਜੋੜ ਕੇ ਟੀਵੀ ਲਏ ਹੁੰਦੇ ਆ, ਫਰਿੱਜਾਂ ਲਈਆਂ ਹੁੰਦੀਆਂ ਵਾ, ਵਾਸ਼ਿੰਗ ਮਸ਼ੀਨਾਂ ਲਈਆਂ ਹੁੰਦੀਆਂ ਵਾ, ਉਹ ਬੜੀ ਕਿਰਸ ਦੇ ਨਾਲ ਲਈਆਂ ਹੁੰਦੀਆਂ। ਉਹ ਦਸ ਦਸ ਸਾਲ ਪਿੱਛੇ ਡਿੱਗ ਪਏ ਨੇ, ਉਹ ਦਸ ਦਸ ਸਾਲ ਪਿੱਛੇ ਡਿੱਗ ਪਏ ਨੇ। ਉਦੋਂ ਲੋੜ ਪੈਣੀ ਇਹਨਾਂ ਲੋਕਾਂ ਦਾ ਸਾਥ ਦੇਣ ਦੀ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਹਦੀ ਜਿੰਨੀ ਕਪੈਸਿਟੀ ਹੈ, ਭਾਵੇਂ ਇੱਕ ਇੱਕ ਘਰ ਗੋਦ ਲੈ ਲਿਓ। ਜਿਵੇਂ ਐਮੀ ਵਿਰਕ ਨੇ, ਉਹਨਾਂ ਨੇ ਕਿਹਾ ਕਿ ਮੈਂ ਦੋ ਸੌ ਘਰ ਜਿਹੜਾ ਗੋਦ ਲੈਣਾ ਵਾ, ਮੇਰੇ ਮੇਰੇ ਜਿੰਮੇ ਸੇਵਾ ਲਾ ਦਿਓ।
ਦੋ ਸੌ ਕਰ ਯਾਰ, ਬੜੀ ਗੱਲ ਹੈ।
ਜੇ ਉਹ ਨਿਭਾਉਣਗੇ ਤੇ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਉਹਨਾਂ ਦਾ ਧੰਨਵਾਦ ਕਰੂਗਾ। ਔਰ ਇਸ ਤਰੀਕੇ ਸਾਰੇ ਘਰਾਂ ਨੂੰ ਗੋਦ ਲੈਣ ਦੀ ਲੋੜ ਹੈ, ਇੱਕ ਇੱਕ ਘਰ ਨੂੰ ਸਵਾਰਨ ਦੀ ਲੋੜ ਹੈ। ਔਰ ਬਹੁਤ ਸਾਰੇ ਸੈਲੀਬ੍ਰਿਟੀਜ਼ ਦੇ ਫੋਨ ਆਉਂਦੇ ਨੇ, ਉਹ ਚਾਹੁੰਦੇ ਨੇ ਇੱਥੇ ਆਉਣਾ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ, ਬਹੁਤ ਜ਼ਿਆਦਾ ਪ੍ਰੈਸ਼ਰ ਹੈ ਉਹਨਾਂ ਲੋਕਾਂ ਦੇ ਉੱਤੇ। ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਪਿੱਛੇ ਨਾ ਰਹਿ ਜਾਈਏ, ਨਹੀਂ ਤੇ ਪੰਜਾਬੀ ਸਾਨੂੰ ਗਾਲਾਂ ਕੱਢਣਗੇ, ਮਾੜਾ ਚੰਗਾ ਬੋਲਣੋਂ ਵੀ ਨਹੀਂ ਆ ਪੜ੍ਹਦੇ ਕਿਤੇ, ਮਤਲਬ ਥੱਲੇ ਵੀ ਤੂੰ ਆਇਆ ਨਹੀਂ, ਅਗਲੇ ਦੀ ਕੋਈ ਮਜਬੂਰੀ ਨਹੀਂ ਵੇਖਣੀ, ਉਹ ਆ ਸਕਦਾ ਕਿ ਨਹੀਂ ਆ ਸਕਦਾ। ਉਹ ਮਾਂ ਭੈਣ ਇੱਕ ਕਰ ਦਿੰਦੇ ਆ। ਕੁਝ ਉਹਨਾਂ ਦੇ ਮਨ 'ਚ ਡਰ ਵੀ ਆ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਸਾਹਿਬ, ਤੁਸੀਂ ਸਾਡੇ ਦੇਸ਼ ਦੀਆਂ, ਸਾਡੇ ਪੰਜਾਬੀਆਂ ਦੀਆਂ ਹਸਤੀਆਂ ਹੋ, ਜਿੰਨੇ ਵੀ ਤੁਸੀਂ ਕਲਾਕਾਰ ਹੋ, ਤੁਹਾਡੀ ਦਸ ਦਿਨ ਬਾਅਦ ਵੀ ਲੋੜ ਪੈਣੀ। ਇਸ ਹੋੜ 'ਚ ਨਾ ਪਾਓ ਵੀ ਅਸੀਂ ਹੁਣੇ ਹੀ ਸੇਵਾ ਕਰਨੀ ਆ। ਦਸ ਦਿਨ ਬਾਅਦ ਆ ਕੇ ਵੀ ਇਹਨਾਂ ਬਹੁਤ ਸਾਰੇ ਲੋਕਾਂ ਦੇ ਘਰ ਸਵਾਰਨੇ ਪੈਣੇ ਆ। ਉਦੋਂ ਵੀ ਤੁਸੀਂ ਆਪਣੀ ਜੇ ਜ਼ਿੰਮੇਵਾਰੀ ਨਿਭਾ ਲੋਗੇ ਤੇ ਪੰਜਾਬੀ ਫਿਰ ਵੀ ਤੁਹਾਨੂੰ ਗਲ ਦੇ ਨਾਲ ਹੀ ਲਾਉਣਗੇ। ਨਹੀਂ ਨਿਭਾਓਗੇ ਤੇ ਤਾਂ ਵੀ ਤੁਸੀਂ ਸਾਡੇ ਵੀਰ ਹੋ, ਸਾਡੇ ਭਰਾ ਹੋ ਛੋਟੇ, ਸਾਡੇ ਮਤਲਬ ਸਤਿਕਾਰਯੋਗ ਹੋ ਕਿ ਤੁਸੀਂ ਪੰਜਾਬ ਦਾ ਇੰਨਾ ਨਾਂ ਜਿਹੜਾ ਮਤਲਬ ਚੁੱਕਿਆ ਵਾ। ਜਿਵੇਂ ਐਮੀ ਵਿਰਕ ਹੋਣਾ ਕਿਹਾ ਕਿ ਮੈਂ ਦੋ ਸੌ ਘਰ ਜਿਹੜਾ ਉਹ ਗੋਦ ਲਿਆ ਵਾ, ਤੇ ਉਹਨਾਂ ਨੂੰ ਉਹਨਾਂ ਨੇ ਵੀ ਦਸ ਦਿਨ ਬਾਅਦ ਹੀ ਇਹ ਸੇਵਾ ਸ਼ੁਰੂ ਕਰਨੀ ਆ, ਤੇ ਤੁਸੀਂ ਲੋਕ ਵੀ ਕਰ ਲਿਓ। ਔਰ ਦੂਜੀ ਚੀਜ਼, ਇੱਕ ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਬਹੁਤ ਸਾਰੇ ਲੋਕਾਂ ਨੂੰ, ਬਹੁਤ ਧਨਾਢ ਲੋਕ ਨੇ, ਬਹੁਤ ਸੇਵਾ ਵਾਲੇ ਲੋਕ ਨੇ, ਬਹੁਤ ਪੈਸਾ ਹੋਊਗਾ ਉਹਨਾਂ ਕੋਲ, ਕਈ ਡਰਦੇ ਹੀ ਸਰਕਾਰੀ ਫੰਡ ਦੇ ਵਿੱਚ ਪੈਸੇ ਜਮ੍ਹਾਂ ਕਰਾਈ ਜਾਂਦੇ ਨੇ, ਕੋਈ ਪੰਜ ਲੱਖ, ਕੋਈ ਦਸ ਲੱਖ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਸਿੱਧੇ ਤੌਰ ਤੇ ਲੋਕਾਂ ਨੂੰ ਦਿਓ ਤੇ ਆਪ ਵੇਖ ਕੇ ਦਿਓ ਜਿਹੜਾ ਤੁਹਾਨੂੰ ਪੁੰਨ ਲੱਗੇ, ਕਿਉਂਕਿ ਜੇ ਤੁਸੀਂ ਸਰਕਾਰ ਨੂੰ ਪੈਸਾ ਦਿੰਦੇ ਹੋ ਫਿਰ ਉਹੀ ਲਾਈਨਾਂ ਲੱਗਣੀਆਂ ਵਾ, ਸੌ ਸੌ ਫਾਰਮੈਲਟੀਆਂ ਸਰਕਾਰ ਨੇ ਪੂਰੀਆਂ ਕਰਾਉਣੀਆਂ ਵਾ, ਜਿਹੜੀ ਨਾ ਕੋਈ ਗਰੀਬ ਪੂਰੀ ਕਰ ਸਕਦਾ ਤੇ ਨਾ ਕੋਈ ਸਿੱਧਾ ਸਾਦਾ ਜੱਟ ਪੂਰੀ ਕਰ ਸਕਦਾ ਵਾ। ਸੋ ਉਹਦੇ ਹਾਲਾਤ ਵੇਖ ਕੇ ਜੇ ਸਿੱਧੀ ਮਦਦ ਕੀਤੀ ਜਾਵੇ ਤਾਂ ਸਿੱਧੀ ਛੇਤੀ ਵੀ ਮਦਦ ਪਹੁੰਚ ਸਕਦੀ ਆ ਔਰ ਸਹੀ ਤਰੀਕੇ ਵੀ ਮਦਦ ਪਹੁੰਚ ਸਕਦੀ ਆ। ਸੋ ਆਪ ਕਰੋ, ਮੇਰੀ ਇਹ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਵੀ ਆਪ ਇਹ ਸੇਵਾ ਕਰੋ। ਜੇ ਸਰਕਾਰ ਦੇ ਖਾਤੇ 'ਚ ਪੈਸੇ ਦੇਵਾਂਗੇ ਤੇ ਫਿਰ ਤੇ ਮੰਨ ਕੇ ਚੱਲੋ ਵੀ ਜਿਹਨੂੰ ਸੱਤਾਧਾਰੀ ਕਹੂਗਾ ਉਹਨੂੰ ਹੀ ਮਿਲਣਾ। ਯਾਰ ਆਪਾਂ ਤੇ ਸਾਰਾ ਸਿਸਟਮ ਹੀ ਸਮਝਦੇ ਆ।
ਜਿਹਨੂੰ ਸਰਕਾਰੀ ਬੰਦੇ ਕਹਿਣਗੇ, ਸਰਕਾਰ ਚਲਾਉਣ ਵਾਲੇ ਬੰਦੇ ਕਹਿਣਗੇ, ਉਹਨੂੰ ਹੀ ਮਿਲਣਾ। ਸੋ ਆਪ ਸਿੱਧੇ ਸਾਦੇ ਤੌਰ ਦੇ ਉੱਤੇ ਜੋ ਵੀ ਸੇਵਾ ਕਰਨੀ ਚਾਹੁੰਦੇ ਹੋ, ਜੋ ਵੀ ਸਾਥ ਦੇਣਾ ਚਾਹੁੰਦੇ ਹੋ, ਉਹ ਆਪ ਸੇਵਾ ਜਿਹੜੀ ਉਹ ਨਿਭਾਈ ਜਾਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੇਰਾ ਵੱਡਾ ਭਰਾ ਮਤਲਬ ਆ ਗੁਰਪ੍ਰਤਾਪ ਟਿੱਕਾ, ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਆ ਬੀਜੇਪੀ ਦਾ ਆਗੂ ਹੈ, ਮਤਲਬ ਬੀਜੇਪੀ ਦਾ ਵੱਡਾ ਲੀਡਰ ਹੈ। ਸਾਡੇ ਨਾਲ ਪਹਿਲੇ ਦਿਨ ਦੇ ਵਿੱਚ ਇੱਥੇ ਸੇਵਾ ਦੇ ਉੱਤੇ ਸਾਡੇ ਨਾਲ ਖਲੋਤਾ, ਗਲੀ ਗਲੀ ਉਹ ਜਾ ਰਿਹਾ, ਪਾਣੀ 'ਚ ਉਹ ਫਿਰਦਾ, ਇੱਥੇ ਖਲੋ ਕੇ ਸਾਰਾ ਹਿਸਾਬ ਕਿਤਾਬ ਵੇਖਦਾ,
ਬੀਜੇਪੀ
ਯਾਰ, ਗੱਲ ਇੱਥੇ ਪਾਰਟੀ ਦੀ ਨਹੀਂ,
ਸਾਰਾ ਕੁਝ ਉਹ ਰੱਖਦਾ ਵਾ। ਮਤਲਬ ਕੱਲੇ ਕੱਲੇ ਬੰਦੇ ਦਾ ਮੈਂ ਕਿੱਦਾਂ ਮਤਲਬ ਸ਼ੁਕਰੀਆ ਅਦਾ ਕਰਾਂ, ਕਿੱਦਾਂ ਸ਼ੁਕਰਗੁਜ਼ਾਰ ਹੋਵਾਂ।
ਸਪੋਰਟ ਵਾਸਤੇ ਨਹੀਂ ਖਲੋਤਾ, ਉਹ ਲੋਕਾਂ ਵਾਸਤੇ ਖਲੋਤਾ।
ਤੁਹਾਡਾ ਸਾਰੇ ਲੋਕਾਂ ਦਾ ਬੜਾ ਧੰਨਵਾਦ ਆ ਜਿਹੜੇ ਤੁਸੀਂ ਲੋਕ ਆਉਂਦੇ ਹੋ। ਔਰ ਤੁਹਾਡਾ ਮੈਂ ਬੇਨਤੀ ਕਰਦਾ ਵੀ ਅੱਠ ਦਸ ਦਿਨ ਬਾਅਦ ਇੱਥੇ ਬਹੁਤ ਬਲਕ 'ਚ ਲੋੜ ਪੈਣੀ ਹੈ ਟਰੈਕਟਰਾਂ ਦੀ, ਹੋਰ ਲੋਕਾਂ ਦੇ ਘਰ ਸਵਾਰਨ ਦੀ, ਆਪ ਆ ਕੇ ਦਿਓ।
ਜਿਵੇਂ ਬੱਦਲ ਤੇ ਉਹ ਕਿੰਨੇ ਬਣੇ ਨੇ।
ਅੱਜ ਸਾਨੂੰ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਜੀ, ਤੁਸੀਂ ਦੱਸ ਦਿਓ ਕਿਸੇ ਨੂੰ। ਮੈਂ ਕਿਹਾ ਜੀ ਅਸੀਂ ਤੁਹਾਡਾ ਜਰੀਆ ਬਣ ਜਾਂਗੇ, ਸਾਨੂੰ ਪੈਸੇ ਨਾ ਦਿਓ, ਅਸੀਂ ਨਾ ਲੈਣੇ ਆ। ਮੰਨ ਲਓ ਬਹੁਤ ਕੋਈ ਗਰੀਬ ਘਰ ਹੈ, ਅਸੀਂ ਤੁਹਾਡੇ ਨਾਲ ਸਿੱਧੀ ਗੱਲ ਕਰਾ ਦਿਆਂਗੇ, ਉਹਦੇ ਘਰ 'ਚ ਲੋੜ ਕੀ ਅਸੀਂ ਤੁਹਾਨੂੰ ਦੱਸ ਸਕਦੇ ਆ ਵੀ ਕੁਝ ਬੱਚਿਆਂ ਦੇ ਬਿਸਤਰੇ ਨੇ ਜਾਂ ਕੁਛ ਆ ਬੱਚਿਆਂ ਦੀਆਂ ਕਿਤਾਬਾਂ ਨੇ ਜਾਂ ਘਰ ਦਾ ਕੋਈ ਮਸ਼ੀਨ ਹੈ ਕੱਪੜੇ ਧੋਣ ਵਾਲੀ, ਅਸੀਂ ਤੁਹਾਡਾ ਰਾਬਤਾ ਕਰਾ ਦਿਆਂਗੇ, ਤੁਹਾਡਾ ਜਰੀਆ ਬਣ ਜਾਂਗੇ।
ਹੂੰ,
ਸਿਰਫ ਵਿੱਚੋਂ ਸਾਨੂੰ ਕੱਢ ਕੇ ਤੁਸੀਂ ਆਪ ਜਿੰਨੀ ਮਦਦ ਕਰ ਦਿਓ। ਇਸ ਤਰੀਕੇ ਲੋਕਾਂ ਦਾ ਜਰੀਆ ਬਣੋ। ਦੁਨੀਆ ਬਹੁਤ ਦੇਣ ਵਾਲੀ ਬੈਠੀ, ਇੱਕ ਦੂਜੇ ਨੂੰ ਮਿਲਾਉਣ ਵਾਲੇ ਬਹੁਤ ਲੋਕ ਘੱਟ ਨੇ, ਸੋ ਉਹ ਜ਼ਿੰਮੇਵਾਰੀ ਨਿਭਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਇੱਥੇ ਆਏ ਹੋ ਭਾਊ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਮੈਂ ਤੁਹਾਨੂੰ ਫਿਰ ਕਹਿਣਾ ਕਿ ਜਿੰਨੇ ਦਿਨ ਇਹ ਮਾਹੌਲ ਸਹੀ ਨਹੀਂ ਹੁੰਦਾ, ਹੋ ਸਕਦਾ ਇਹ ਲੰਗਰ ਹੈ ਦੋ ਤਿੰਨ ਦਿਨ ਚਾਰ ਦਿਨ ਚੱਲੇ, ਜਦੋਂ ਪਾਣੀ ਲੱਥ ਗਿਆ ਸੀ, ਜਿੰਨੀ ਸਾਡੇ ਕੋਲ ਸੁੱਕੀ ਰਸਦ ਹੋਈ ਅਸੀਂ ਉਹ ਵੀ ਵੰਡਣੀ ਆ ਪਿੰਡਾਂ ਦੇ ਵਿੱਚ, ਬਹੁਤ ਗਰੀਬ ਲੋਕ ਨੇ।
ਕੀ ਬਾਤ,
ਜਿਸ ਤਰੀਕੇ ਵੀ ਸੇਵਾ ਸਾਡੇ ਕੋਲ ਨਿਭਾਈ ਗਈ ਜਾਂ ਜਿੰਨੇ ਜੋਗੇ ਵੀ ਹੋਏ ਤੇ ਤੁਹਾਡੇ ਨਾਲ ਸੇਵਾ ਨਿਭਾਉਂਦੇ ਰਵਾਂਗੇ। ਬਹੁਤ ਪਾਸਿਓਂ ਮੈਨੂੰ ਫੋਨ ਆਉਂਦੇ ਨੇ, ਤਰਨ ਤਾਰਨ ਵੀ ਆ ਜਾਓ, ਉੱਧਰ ਵੀ ਆ ਜਾਓ। ਮੇਰਾ ਜ਼ਿਲ੍ਹਾ ਅੰਮ੍ਰਿਤਸਰ ਆ, ਜਦੋਂ ਆਪਦਾ ਘਰ ਹੀ ਨਾ ਠੀਕ ਹੋਵੇ ਤੇ ਮੈਂ ਬਾਹਰਲੇ ਜ਼ਿਲ੍ਹਿਆਂ 'ਚ ਕੀ ਘੁੰਮਦਾ ਫਿਰੂੰਗਾ।
ਅੰਮ੍ਰਿਤਸਰ।
ਹਾਂ, ਇੱਥੇ ਠੀਕ ਹੋ ਜਾਏ, ਜਿੱਥੇ ਕਿਤੇ ਮੇਰੀ, ਜਿੱਥੇ ਹੋਰ ਵੀ ਪੰਜਾਬ 'ਚ ਲੋਕ ਸਾਦੇ ਮੈਂ ਜਾਂਦਾ ਹੀ ਰਹਿੰਦਾ ਵਾਂ। ਮਤਲਬ ਇਸ ਗੱਲੋਂ ਕੁਤਾਹੀ ਨਹੀਂ, ਪਹਿਲਾਂ ਆਪਦਾ ਘਰ ਸਵਾਰ ਲਈਏ, ਫਿਰ ਹੋਰ ਪਾਸੇ ਧਿਆਨ ਦੇ ਲਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਏ ਹਾਏ,
ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, ਛੇ ਛੇ ਫੁੱਟ ਤੱਕ।
ਹੂੰ।
ਨਹੀਂ ਜੀ, ਬਹੁਤ ਹੀ ਚੰਗਾ ਕੰਮ ਕਰ ਰਹੇ ਨੇ ਔਰ ਬਹੁਤ ਹੀ ਮੈਨੂੰ ਵਧੀਆ ਗੱਲ ਭਲਾ ਕੀ ਲੱਗੀ ਸਭ ਤੋਂ, ਉਹਨਾਂ ਕਿਹਾ ਜੀ ਨਾ ਕਦੀ ਚਵਾਨੀ ਲਈ ਹੈ ਤੇ ਨਾ ਹੀ ਲੈਣੀ ਆ।
ਨਾ,
ਮਤਲਬ ਇਹਨਾਂ ਦਾ ਕੋਈ ਅਦਾਰਾ ਦੂਰਾ ਕੋਈ ਨਹੀਂ ਹੈਗਾ, ਇਹ ਖੁਦ ਕੀ ਨਾਮ
ਖੁਦ ਹੀ
ਇਹ
ਉਹ ਕਰਦੇ ਪਏ ਨੇ।
ਆਪਣੀ ਆਪਣੀ ਮਦਦ ਆਪ ਦੇ ਤਹਿਤ ਕਰ।
ਇਹ ਕੋਈ ਆਪਣਾ ਇਹਨਾਂ ਦੀ ਜਿਵੇਂ ਉਹ ਆਪਣਾ ਫਾਊਂਡੇਸ਼ਨਾਂ ਬਣੀਆਂ ਹੁੰਦੀਆਂ ਨੇ, ਫਾਊਂਡੇਸ਼ਨ ਨਹੀਂ ਹੈ, ਉਹ ਆਪਣੀ ਤਹਿਤ ਮਦਦ ਕਰਦੇ ਪਏ ਨੇ।
ਹਾਂ।
ਜਿਵੇਂ ਉਹਨਾਂ ਨੇ ਮਤਲਬ ਕਿ ਔਨ the camera ਬੋਲਿਆ ਕਿ ਅਸੀਂ ਕਿਸੇ ਕੋਲੋਂ ਇੱਕ ਚੁਆਨੀ ਵੀ ਨਹੀਂ ਲੈਂਦੇ, ਠੀਕ ਹੈ, ਤੇ ਨਾ ਸਾਨੂੰ ਲੋੜ ਹੈ।
ਹੂੰ,
ਸਾਨੂੰ ਲੋੜ ਕੀ ਹੈ? ਤੁਹਾਡੀ ਮਦਦ ਦੀ। ਇੱਥੇ ਆਓ, ਇੱਥੇ ਆ ਕੇ ਸਾਡੇ ਨਾਲ ਕੰਮ ਕਰੋ। ਜਿੰਨੇ ਜੋ ਦੇਣਾ ਉਹ ਆਪਣੇ ਹੱਥੀਂ ਦੇਵੇ, ਉਹਨੂੰ ਪਤਾ
ਤੇ
ਬੜੀ ਵੱਡੀ ਗੱਲ
ਹੋਏ ਕਿ ਮੈਂ ਕਿਹਨੂੰ ਕੀ ਦਿੱਤਾ ਹੋਇਆ ਹੈ।
ਕਾਕਾ ਜੀ, ਇਹ ਗੱਲ ਬਹੁਤ ਵੱਡੀ ਕੀਤੀ ਉਹਨਾਂ ਨੇ, ਆਪਣੇ ਹੱਥੀਂ ਆ ਕੇ ਦਵੋ, ਆਪਣੀ ਨਜ਼ਰਾਂ
ਹੱਥੀ ਆ ਕੇ ਦਿਓ ਕਿ ਕੀ ਕਰ
ਅੱਛਾ,
ਸਾਹਮਣੇ ਕਿ
ਰਹੇ ਆ, ਕੀ ਨਹੀਂ।
ਇੱਕ ਗੱਲ ਹੋਰ ਉਹਨਾਂ ਨੇ ਬੜੀ ਪੁਆਇੰਟ ਦੀ ਕੀਤੀ ਕਿ ਲੋਕਾਂ ਨੂੰ ਇਸ ਟਾਈਮ ਨਹੀਂ ਸਮਝ ਆਉਂਦੀ ਪਈ, ਲੋਕ ਆਪਣਾ ਹਕੂਮਤ ਦੇ ਰਾਹੀਂ ਪੈਸੇ ਦੇਈ ਜਾ ਰਹੇ ਨੇ,
ਤੁਹਾਡਾ ਸਹੀ ਹੁੰਦਾ ਵੀ ਪਿਆ ਕਿ ਨਹੀਂ।
ਹੂੰ।
ਠੀਕ ਹੈ, ਤੇ ਉਹਨਾਂ ਲੋਕਾਂ ਨੂੰ ਵੀ ਇਹ ਹੈ ਕਿ ਤੁਸੀਂ ਹਕੂਮਤ ਦੀ ਰਾਹੋਂ ਪੈਸੇ ਦੋਗੇ, ਪਤਾ ਨਹੀਂ ਕਿਸੇ ਨੂੰ ਮਿਲਨੇ ਕਿ ਨਹੀਂ ਮਿਲਨੇ, ਅੱਜ ਮਿਲਦੇ, ਮਹੀਨੇ ਬਾਅਦ ਮਿਲਦੇ, ਛੇ ਮਹੀਨੇ
ਬਿਲਕੁਲ।
ਯਾਰ ਇਹ ਤੇ
ਉਹਦੇ ਵਿੱਚ
ਬਾਅਦ ਮਿਲਦੇ।
ਇਹ ਉਹੀ ਹਕੂਮਤਾਂ ਨੇ ਜਿਹੜਾ ਪੂਰਾ ਸਾਲ ਸਾਡਾ ਪੈਸਾ ਇਕੱਠਾ ਕਰਕੇ ਉਹ ਖਾ ਪੀ ਜਾਂਦੀਆਂ ਨੇ, ਸਾਡਾ ਦਿੱਤਾ ਸਾਡੇ ਤੇ ਨਹੀਂ
ਕਾਗਜ਼ੀ ਕਾਰਵਾਈ ਬਹੁਤ ਹੁੰਦੀ ਆ ਭਾਈ। ਹਾਂਜੀ। ਬਿਲਕੁਲ।
ਉਹ ਤੁਹਾਨੂੰ ਫੇਰ ਵੀ ਨਹੀਂ ਮਿਲਣਾ
ਲਾਉਂਦੀਆਂ ਤੇ ਲੋਕਾਂ ਦਾ ਦਿੱਤਾ ਸਾਡੇ ਜਿਹਨਾਂ ਜਿਹੜੇ ਇਸ ਟਾਈਮ ਲੋੜਵੰਦ ਨੇ ਉਹਨਾਂ ਨੂੰ
ਉਹ
ਔਰ ਔਰ ਸਪੈਸ਼ਲੀ ਕਲੈਪ ਭਾਈ ਬਣਦੀ ਐਮੀ ਵਿਰਕ ਵਾਸਤੇ ਕਿ ਜਿਹਨੇ ਕਿਹਾ ਵਾ ਕਿ ਮੈਂ ਦੋ ਸੌ ਘਰਾਂ ਨੂੰ ਮਤਲਬ ਕਿ
ਲਾ ਲਾ- ਲਾਣਗੇ।
ਯਾਰ, ਉਹ
ਦੇਣਾ ਹਾਂ, ਤੁਸੀਂ
ਗੋਦ ਤੁਸੀਂ
ਗੋਦ ਚ ਲਵਾਂ।
ਦੇਖੋ, ਅੱਜ ਆਪਣਾ ਇੱਕ ਘਰ ਦਾ,
ਵੀ ਫੀਡ ਭੇਜਿਆ ਨਾ,
ਐਮੀ ਵਿਰਕ
ਬਿਲਕੁਲ ਇੱਕ ਘਰ ਦਾ ਨਹੀਂ
ਉਹ
ਜਿੰਨੇ
ਗੁਜ਼ਾਰਾ ਕਰ ਸਕਦੇ। ਹਾਂਜੀ।
ਉਹ ਨੇ ਮਾਨ ਸਾਹਿਬ ਨੇ ਮਾਨ ਸਾਹਿਬ ਨੇ ਵੀ ਕੱਲ ਗੱਡੀਆਂ ਭੇਜੀਆਂ ਸੀ ਤੇ ਅਹ, ਮਤਲਬ ਕਿ ਦੱਸ ਰਹੇ ਸੀ ਕਿ ਇਹੀ ਭਾਈ ਜਿਹੜਾ ਇਹਨਾਂ ਨੂੰ ਕੱਲ ਇਮਦਾਦ ਆਇਆ ਨਾ, ਰਸਤੇ ਦੇ ਵਿੱਚ ਦੋ ਗੱਡੀਆਂ ਲੁੱਟੀਆਂ ਵੀ ਗਈਆਂ ਨੇ।
ਚੋਰਾਂ ਨੇ।
ਅੱਛਾ।
ਓਏ ਹੋਏ ਯਾਰ, ਕਿੰਨੇ ਵੈਸੇ ਕਮ ਬਖਤ ਲੋਕ ਨੇ,
ਹਾਂ, ਰਸਤੇ ਦੇ ਵਿੱਚ ਦੋ ਜਿਹੜੇ ਟਰੱਕ ਨੇ ਨਾ, ਉਹ ਕਿਸੇ ਨੇ ਲੁੱਟ ਲਏ ਨੇ ਤੇ ਉਹ ਦੱਸ ਰਹੇ ਸੀਗੇ ਕਿ ਮਾਨ ਸਾਹਿਬ ਕਹਿ ਰਹੇ ਨੇ ਹੁਣ ਦੱਸੋ ਇਮਦਾਦ ਹੋਰ ਭੇਜਣੀ ਹੈ ਕਿ ਨਹੀਂ।
ਦੇਖੋ
ਉਹ ਕਹਿੰਦੇ ਅਸੀਂ ਆਪਣੀ ਇਮਦਾਦ ਤੇ ਨਹੀਂ ਰੋਕ ਸਕਦੇ ਕਿਉਂਕਿ ਇਹ ਅੱਛੇ ਲੋਕ ਨੇ, ਬੁਰੇ ਲੋਕ ਨੇ।
ਬੁਰੇ ਲੋਕ ਵੀ ਨੇ।
ਠੀਕ ਹੈ, ਉਹਨਾਂ ਦਾ ਕੰਮ ਸੀਗਾ ਲੁੱਟਣਾ, ਉਹਨਾਂ ਨੇ ਲੁੱਟ ਲਿਆ, ਆਪਣਾ ਕੰਮ ਹੈ ਭੇਜਣਾ।
ਨਹੀਂ ਰੋਕ ਸਕਦੀ। ਅੱਛਾ, ਗੱਲ ਆਪਾਂ ਕਰਦੇ ਹਾਂ, ਬਹੁਤ ਸਾਰੇ ਜਿਹੜੇ ਸਟਾਰ ਆ, ਹਰ ਸਟਾਰ ਹੀ ਕਰ ਰਿਹਾ, ਦਿਲਜੀਤ ਕਰ ਰਿਹਾ, ਐਮੀ ਵਿਰਕ ਕਰ ਰਿਹਾ, ਸਾਰੇ ਸਟਾਰ ਜਿਹੜੇ ਕਿ
ਠੀਕ ਹੈ। ਤੇ
ਤੇ
ਕਰ ਰਹੇ ਨੇ, ਇਸ ਟਾਈਮ ਲੋੜਵੰਦ ਹੋਏ ਨੇ। ਹੁਣ ਆਪਾਂ ਗੱਲ ਕਰਦੇ ਹਾਂ, ਪਾਣੀ ਹੁਣ ਜਾ ਰਿਹਾ ਲੱਥਣ ਨੂੰ, ਠੀਕ ਹੈ। ਹੁਣ ਤੱਕ ਦਾ ਜਿਹੜਾ ਕਵਰ ਹੋਈ ਜਾ ਰਿਹਾ, ਹੋਈ ਜਾ ਰਿਹਾ। ਅਗਰ ਦੇਖੋ ਨਾ, ਅਸਲ ਲੋੜ ਦਸ ਦਿਨ ਅੱਠ ਦਿਨ ਬਾਅਦ ਜਾ ਕੇ ਪੈਣੀ ਆ, ਜਦੋਂ ਪਾਣੀ ਲੱਥ ਗਏ, ਠੀਕ ਹੈ।
ਬਿਲਕੁਲ।
ਕਿਸਾਨ ਆ ਜਿਹੜਾ ਪੰਜਾਬ ਆ, ਪੰਜਾਬ ਦਾ ਪਚਵੰਜਾ ਪਰਸੈਂਟ ਜਿਹੜਾ ਨਾ ਉਹ ਸਾਰਾ ਖੇਤੀਬਾੜੀ ਤੇ ਚੱਲਦਾ ਵਾ, ਠੀਕ ਹੈ ਨਾ।
ਜਿਹੜੀ ਗੱਲ ਹੈ ਉਹ ਤੇ ਫਿਰ
ਲੋਕਾਂ ਨੇ ਜ਼ਮੀਨਾਂ ਵਾਹੀਆਂ ਨੇ, ਲੋਕਾਂ ਨੇ ਲੋਨ ਲਏ ਨੇ, ਲੋਕਾਂ ਨੇ ਕਿਸੇ ਕੋਲ ਵਿਆਜ ਲਿਆ ਵਾ। ਇਹ ਉਹ ਜ਼ਮੀਨਾਂ ਨੇ ਕਿ ਜਿੰਦੇ ਹੁਣ ਤਿੰਨ ਤਿੰਨ ਫੁੱਟ ਗਾਰ ਆ ਗਈ ਹੈ ਤੇ ਅਗਲੇ ਚਾਰ ਚਾਰ ਸਾਲ ਫਸਲ ਵੀ ਨਹੀਂ ਆਣੀ, ਠੀਕ ਹੈ ਨਾ।
ਠੇਕੇ ਠੂਕੇ ਹਰ ਚੀਜ਼, ਫਸਲ ਵੀ ਨਹੀਂ ਆਉਣੀ। ਇਹ ਗੱਲ ਬਾਈ ਵਿੱਕੀ ਸਹੀ ਹੈ।
ਇਹ ਮੇਨ ਚੀਜ਼ਾਂ ਉਹ ਨੇ, ਲੋਕਾਂ ਦੇ ਘਰ ਟੁੱਟ ਗਏ ਜਿਨ੍ਹਾਂ ਨੇ ਹੱਥਾਂ ਦੇ ਨਾਲ ਬਣਾਏ ਨੇ, ਉਹ ਹੁਣ ਟੁੱਟ ਗਏ ਨੇ।
ਉਹ ਤੇ ਕਿਤੇ ਅੰਦਰੋਂ ਵੀ ਟੁੱਟ ਗਏ ਸਾਰੇ।
ਇਹ ਆਪਾਂ ਹੁਣ ਵੀਡੀਓ ਦੇਖੀ ਹੈ ਨਾ, ਦੇਖੋ ਜੀ ਲੋਕ ਉੱਥੇ ਖਾਣ ਪੀਣ ਵਾਸਤੇ ਕਿਵੇਂ ਇਕੱਠੇ ਹੋਏ ਨੇ। ਇਹ ਉਹ ਲੋਕ ਨੇ ਜਿਹੜੇ ਆਪਣੇ ਕੱਲ ਤੱਕ ਚਾਰ ਦਿਨ ਪਿੱਛੇ ਚੱਲ ਜਾਣ, ਆਪਣੇ ਘਰ ਬਹਿ ਕੇ ਖਾਂਦੇ ਪਕਾਉਂਦੇ ਸਨ ਤੇ ਅੱਜ ਟਰੱਕਾਂ ਦੇ ਵਿੱਚ ਖਲਾ ਖਲੋ ਹੱਥ ਖੜੇ ਕਰਕੇ ਖਲੋਤੇ ਨੇ, ਠੀਕ ਹੈ।
ਓ ਯਾਰ,
ਸਾਰਾ ਕੁਝ ਬਿਲਕੁਲ,
ਆਉਣ ਦਾ ਟਾਈਮ ਤੇ ਆਪਾਂ ਨੂੰ ਨਜ਼ਰ ਆਏਗਾ ਕਿ ਉਹ ਲੋਕ ਨਾਲ
ਵਿੱਕੀ,
ਹਰ ਸ਼ਹਿਰ ਰੁੜ ਗਈ
ਖੜੇ ਨੇ, ਉਹ ਲੋਕ ਨਾਲ
ਮੈਂ
ਹੈ, ਬਿਲਕੁਲ।
ਖੜੇ ਨੇ।
ਮੈਂ ਇਹ ਗੱਲ ਕਰਦਾ, ਜਿਵੇਂ ਅੱਠ ਦਸ ਦਿਨ ਵੀਹ ਦਿਨ ਕੈਂਪ ਲੱਗ ਜਾਣਗੇ, ਲੋਕਾਂ ਨੂੰ ਖਾਣ ਪਕਾਉਣ ਦਾ ਉਹਨਾਂ ਦਾ ਸਾਰੇ ਮਾਮਲਾ ਕਲੀਅਰ ਹੋ ਜਾਣਗੇ, ਉਸ ਤੋਂ ਬਾਅਦ ਕੀ ਹੋਏਗਾ? ਉਹ ਗਰੀਬ ਉਹ ਗਰੀਬ ਜਿਹੜਾ ਡੇਲੀ ਬੇਸ ਤੇ ਕਮਾ ਕੇ ਖਾਣ ਵਾਲਾ ਹੈ, ਠੀਕ ਹੈ, ਉਹਦਾ ਘਰ ਟੁੱਟ ਗਿਆ, ਉਹਦੇ ਕੋਲ ਕੋਈ ਦੋ ਚਾਰ ਕਨਾਲਾਂ, ਪੰਜ ਦਸ ਕਨਾਲਾਂ, ਕੋਈ ਵੀਹ ਕਨਾਲਾਂ ਹੋਣਗੀਆਂ, ਉਹ ਵੀ ਖਤਮ ਹੋ ਗਈਆਂ, ਜਿਹੜੀਆਂ ਜਿੰਦੇ ਤੋਂ ਉਹਦੀ ਉਮੀਦ ਹੁੰਦੀ ਹੈ ਛੇ ਮਹੀਨੇ ਦੀ ਜਾਂ ਸਾਲ ਦੀ, ਠੀਕ ਹੈ, ਉਹ ਵੀ ਖਤਮ ਹੋ ਗਈਆਂ।
ਇਹੀ ਤੇ ਚੀਜ਼ ਕਰ ਰਹੇ ਆ ਨਾ,
ਉਹਨੇ ਆਪਣੀ ਰੂਟੀਨ ਜਾਂ ਜ਼ਿੰਦਗੀ ਦਾ ਸਰਕਲ ਕਿਵੇਂ ਦੁਬਾਰਾ ਚਲਾਉਣਾ?
ਬਹੁਤ ਔਖਾ ਹੋ ਜਾਣਾ ਨਾ।
ਬੜਾ ਟਫ ਹੋ ਜਾਣਾ ਨਾ ਕਾਕਾ ਜੀ, ਕਹਿੰਦਾ
ਉਹ ਜਿਵੇਂ ਕੱਲ ਉਹ
ਦੇਖੋ ਨਾ,
ਕਿ ਬਹੁਤ ਟਫ। ਇਸ ਲਈ ਤੇ ਉਹ ਕਹਿ ਰਹੇ ਸੀ, ਕਹਿ ਰਹੇ ਕਿ ਲੋਕ ਹੁਣ ਤੇ ਮਤਲਬ ਕਿ ਇਮਦਾਦ ਕਰ ਰਹੇ ਨੇ, ਇਹਨਾਂ ਨੂੰ ਕੱਲ ਵਾਸਤੇ ਬਚਾ ਬਚਾ ਕੇ ਰੱਖਣਾ ਚਾਹੀਦਾ ਕਿਉਂਕਿ ਅਗਲਾ ਜਿਹੜੇ ਦੋ ਮਹੀਨੇ ਨੇ ਨਾ, ਉਹ ਬੜੇ ਮੁਸ਼ਕਲ ਨੇ।
ਦੋ ਮਹੀਨੇ ਨਹੀਂ, ਕਮ ਦੋ ਤਿੰਨ ਸਾਲ ਕਹਿ ਸਕਦੇ ਹਾਂ।
ਲੇਕਿਨ ਬੈਸਟ ਜਿਹੜਾ ਨਾ, ਬੈਸਟ ਜਿਹੜਾ ਵਾ ਉਹ ਇਹੀ ਹੈ, ਜਿਸ ਤਰ੍ਹਾਂ ਕਿ ਦਿਲਜੀਤ ਭਾਜੀ ਨੇ ਘਰ ਅਡੋਪਟ ਕੀਤੇ, ਪਿੰਡ
ਦੇਖੋ ਜੀ,
ਹਾਏ,
ਅਡੋਪਟ ਕੀਤੇ, ਐਮੀ ਵਿਰਕ ਨੇ ਦੋ ਸੌ ਘਰ
ਹਾਂਜੀ।
ਦੋ ਸੌ ਘਰ
ਅਡੋਪਟ। ਉਹਦਾ ਮਤਲਬ ਅਡੋਪਟ ਕਰਨ ਦਾ ਕੀ ਹੋਏਗਾ ਕਿ ਜ਼ਿੰਮੇਵਾਰੀ ਚੁੱਕ ਲੈਣਗੇ ਜਦੋਂ ਤੱਕ ਉਹ ਸੈਟਲ ਨਹੀਂ ਹੋਣਗੇ,
ਉਹ ਜ਼ਿੰਮੇਵਾਰੀ ਚੁੱਕ ਲੈਣਾ।
ਸੈੱਟ ਨਹੀਂ ਹੁੰਦੇ, ਮਤਲਬ ਜ਼ਮੀਨਾਂ ਵਗੈਰਾ ਹਰ ਚੀਜ਼ ਸਹੀ ਨਹੀਂ ਹੁੰਦੀਆਂ।
ਠੀਕ ਹੈ ਨਾ। ਦੇਖੋ ਜੀ, ਪੂਰਾ ਕਿਸਾਨੀ ਮੈਂ ਵੀਡੀਓ ਵੇਖਦਾ, ਦਰਿਆ ਐਸਾ ਸਲਾਬ ਆਇਆ ਹੈ ਕਿ ਕਿੱਲਿਆਂ ਦੇ ਕਿੱਲੇ ਲੋਕਾਂ ਦੀ ਜ਼ਮੀਨ ਹੀ ਖੁਆਰ ਕੇ ਨਾਲ ਲੈ ਗਿਆ ਧੋ ਕੇ।
ਜ਼ਹਿਰੀ ਗੱਲ ਨਾਲ ਦੇ
ਜ਼ਮੀਨ ਹੈ ਹੀ ਨਹੀਂ ਥੱਲੇ, ਕਿ ਟੋਏ ਵੱਜ ਗਏ ਨੇ ਬਹੁਤ ਬਹੁਤ ਵੱਡੇ, ਜ਼ਮੀਨ ਨਾਲ ਦੀ ਨਾਲ ਹੀ ਲੈ ਗਿਆ।
ਇੱਕ ਇੱਕ ਪੰਜ ਮਤਲਬ ਵੀਰਾ ਦੱਸ ਰਿਹਾ ਸੀ ਕਿ ਉਹਨੇ ਨਾ ਟ੍ਰੀਟਮੈਂਟ ਕਰਾਉਣਾ ਸੀ, ਇਲਾਜ ਵਾਸਤੇ ਨਾ ਉਹਨੇ ਆਪਣੇ ਪੈਸੇ ਇਕੱਠੇ ਕੀਤੇ ਸਨ ਤੇ ਉਹ ਵੀ ਡੋਨੇਟ ਕਰ ਦਿੱਤੀ ਐਸੇ ਵੀਰੇ।
ਯਾਰ ਬਹੁਤ ਅੱਛੀ ਗੱਲ, ਇਸ ਤੋਂ
ਯਾਰ ਸ਼ਾਇਦ ਹੁਣ
ਮੈਂ
ਵੱਡੀ ਜ਼ਿੰਮੇਵਾਰੀ ਕੋਈ ਨਹੀਂ ਇਸ ਟਾਈਮ।
ਅੱਲਾ ਹੋਰ ਦੇ ਸਕਦਾ ਕੀ ਨਾਮ ਹੈ।
ਦੇਖੋ ਨਾ, ਆਪਾਂ ਇਸ ਟਾਈਮ ਵੀਡੀਓ ਵੇਖਦੇ ਪਏ ਆ, ਨੋ ਡਾਊਟ ਦੁਨੀਆ ਬਹੁਤ ਡੋਨੇਸ਼ਨ ਕਰਦੀ ਪਈ, ਠੀਕ ਹੈ, ਲੇਕਿਨ ਇਸ ਡੋਨੇਸ਼ਨ ਦਾ ਸਹੀ ਇਸਤੇਮਾਲ ਹੋਣਾ ਸਭ ਤੋਂ ਵੱਡੀ ਗੱਲ ਹੈ।
ਸਹੀ ਇਸਤੇਮਾਲ ਹੋਏ ਹੋਏ। ਅੱਛਾ, ਮੈਂ ਕਹਿੰਦਾ ਜਿੰਨੇ ਕੁ ਲੋਕ ਇਸ ਚੀਜ਼ ਸਾਡੇ ਸਪੈਸ਼ਲੀ ਸਾਡੇ ਸਿੱਖ ਵੀਰ ਪੰਜਾਬੀ ਭਰਾ ਕਰ ਰਹੇ ਨੇ ਲੋਕਾਂ ਦਾ, ਅਗਰ ਉਹ ਸਹੀ ਹੱਥਾਂ ਦੇ ਵਿੱਚ ਆ ਕੇ ਇਸਤੇਮਾਲ ਹੁੰਦਾ ਵਾ ਤੇ ਅਗਰ ਅਗਰ ਆਪਾਂ ਸੌ ਪਰਸੈਂਟ ਨਹੀਂ ਤੇ ਆਪਾਂ ਇਹ ਕਵਾਂਗੇ ਪਚੱਤਰ ਅੱਸੀ ਪਰਸੈਂਟ ਹੈ ਕਿ ਕਵਰੇਜ ਕੀਤੀ ਜਾ ਸਕਦੀ ਹੈ।
ਇਸੇ ਤਰ੍ਹਾਂ ਹੀ, ਇਸੇ
ਕੀਤੀ ਜਾ ਸਕਦੀ ਹੈ।
ਐਵੇਂ ਹੀ ਹੈ।
ਤਰ੍ਹਾਂ ਹੀ ਕੀਤੀ
ਨਹੀਂ ਕਾਕਾ
ਇੰਨਾ
ਜਾ ਸਕਦੀ ਹੈ।
ਜੀ, ਉਹ
ਹਾਂ,
ਕੁ ਕਵਰੇਜ ਤੇ ਆਪਾਂ ਕਰ ਸਕਦੇ ਹਾਂ ਨਾ।
ਕਹਿ ਰਹੇ ਸਾ ਅਗਰ ਇਹ ਗਵਰਨਮੈਂਟ ਨੂੰ ਚਲੀ ਗਈ ਹੈ ਡੋਨੇਸ਼ਨ ਤੇ ਉਹ ਜਿਹੜੇ ਅਮੀਰ ਲੋਕ ਹੋਣੇ ਨਾ,
ਉਹ ਉਹ ਖਤਮ ਆਸ ਉਸ ਚੀਜ਼ ਦੇ ਵੱਲ ਨਹੀਂ ਆਵਾਂਗੇ।
ਉਹ ਜ਼ਾਹਰੀ ਗੱਲ ਹੈ, ਜਿਨ ਜਿੰਦਾ ਰੈਫਰੈਂਸ ਹੋਣਾ ਉਹਨਾਂ ਨੂੰ ਹੀ ਲੱਭੀ ਜਾਣੀ ਹੈ।
ਜਿ- ਜਿਨ੍ਹਾਂ ਦੇ ਹੱਥ ਉੱਤੇ ਪੈਂਦੇ ਨੇ, ਉਹਨਾਂ ਨੂੰ ਹੀ ਲੱਭਣੀ ਹੈ।
ਉੱਥੇ ਪਹਿਲੇ ਹੀ ਉੱਥੇ ਲੋਕਾਂ ਦੀ
ਹਾਂ, ਰੈਫਰੈਂਸ ਦੇ ਥਰੂ ਲੱਭਣੀ।
ਇਹੀ ਤੇ ਉਹਨਾਂ ਨੇ ਸ਼ੁਰੂ ਦੇ ਵਿੱਚ ਵੀਡੀਓ 'ਚ ਇਹੀ ਤੇ ਗੱਲ ਕੀਤੀ ਹੈ ਕਿ ਹੁਣ ਜੱਟ ਭਰਾ ਸਿੱਧੇ ਸਿੱਧਾ ਬੰਦੇ ਨੇ, ਅਗਰ ਉਹ ਗਵਰਨਮੈਂਟ ਦੀ ਇੰਨੀਆਂ ਪਾਲਿਸੀਆਂ ਨਹੀਂ ਕਰ ਸਕਦੇ, ਉਹਨਾਂ ਨੂੰ ਕਿਵੇਂ ਮਿਲ ਸਕਦੀ ਹੈ
ਕਮਾਈ ਖਾਣ ਵਾਲੇ ਬੈਠੇ ਨੇ।
ਕਿਵੇਂ ਮਿਲ ਸਕਦੀ
ਡੋਨੇਸ਼ਨ?
ਅੱਛਾ, ਮੈਂ ਨਾ ਗੌਰਮੈਂਟ ਦੀਆਂ ਪਾਲਿਸੀਆਂ ਤੋਂ ਬੜਾ ਹੈਰਾਨ ਹੁੰਨਾ, ਮਤਲਬ ਕਿ ਇਹ ਰਾਈਟ ਨਾਓ ਲਹਿੰਦੇ ਸਾਈਡ ਤੇ ਨਾ ਪਾਲਿਸੀਆਂ ਚੱਲਦੀਆਂ ਪਈਆਂ, ਗੱਡੀ ਦੀ ਜਾਂ ਮੋਟਰਸਾਈਕਲ ਦੀ ਪਾਲਿਸੀ ਚੱਲਦੀ ਪਈ ਹੈ, ਠੀਕ ਹੈ।
ਹੈ?
ਉਹਦੇ ਲਈ ਸਭ ਤੋਂ ਪਹਿਲੇ ਰਿਕੁਆਇਰਡ ਕੀ ਹੈ? ਤੁਹਾਡੇ ਕੋਲ ਲਾਇਸੈਂਸ।
ਹੂੰ।
ਤੇ ਗਰੀਬ ਬੰਦੇ ਨੇ ਲਾਇਸੈਂਸ ਬਣਾਉਣਾ ਕਿੱਥੋਂ? ਉਹਦਾ
ਹਾਂ,
ਬਣਵਾਉਣਾ ਕਿੱਥੋਂ ਹੈ?
ਲਾਇਸੈਂਸ ਨਾਲ ਤੇ ਤਾਲੁਕ ਹੀ ਕੋਈ ਨਹੀਂ ਹੈਗਾ। ਜਿਹੜਾ ਬੰਦਾ
ਏਦਾਂ ਹੀ ਹੈ।
ਬਿਲਕੁਲ ਏਦਾਂ ਹੀ, ਏਦਾਂ ਹੀ।
ਹੂੰ।
ਇਹ ਗੱਲ ਉਹਨਾਂ ਦੀ, ਇਹ ਜਿਹੜਾ ਵੀ ਉਹਨਾਂ ਨੇ ਇੰਟਰਵਿਊ ਕੀਤਾ ਹੈ ਨਾ ਇਸ ਟਾਈਮ ਔਨ the record ਜਿਹੜਾ ਕਰਵਾਇਆ ਹੈ, ਹਰ ਗੱਲ ਦੇ ਵਿੱਚ ਪਾਇਦਾਰੀ ਨਜ਼ਰ ਆਉਂਦੀ ਪਈ ਸੀ,
ਏਦਾਂ ਹੀ ਹੈ।
ਬਿਲਕੁਲ ਏਦਾਂ ਹੀ।
ਅਥੈਂਟਿਕ ਗੱਲਾਂ ਕਰਦੇ ਪਏ ਸੀ ਕਿ ਕੋਈ ਗੱਲ ਹਵਾ 'ਚ ਨਹੀਂ ਸੀ ਨਜ਼ਰ ਆ ਰਹੀ, ਠੀਕ ਹੈ।
ਹਾਂਜੀ, ਇੱਦਾਂ ਹੀ।
ਤੇ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ, ਲੋਕਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡੋਰ ਟੂ ਡੋਰ ਜਾ ਕੇ ਲੋਕਾਂ ਦੀ ਐਸੀ ਹੈਲਪ ਕਰਨ ਜਿਹੜੀ ਉਹਨਾਂ ਨੂੰ ਆਉਣ ਦੇ ਟਾਈਮ ਦੇ ਵਿੱਚ ਵੀ ਫੀਲ ਹੋਏ ਕਿ ਸਾਡੇ ਲਈ ਕਿਸੇ ਨੇ ਕੁਝ ਕੀਤਾ ਹੋਇਆ, ਠੀਕ ਹੈ।
ਜ਼ਾਹਿਰੀ ਗੱਲ ਹੈ ਕਾਕਾ ਜੀ, ਏਦਾਂ ਹੀ ਹੈ।
ਅੱਛਾ ਨਕਾਸ਼ ਭਾਈ, ਤੁਸੀਂ ਦੇਖਿਆ ਉਹਨਾਂ ਨੇ ਸਭ ਤੋਂ ਜਿਹੜੀ ਅੱਛੀ ਗੱਲ ਮੈਨੂੰ ਲੱਗੀ ਕਿ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਉੱਥੇ ਖਾਣਾ ਪੱਕ ਬਣ ਰਿਹਾ ਵਾ,
ਉਹ ਲੰਗਰ ਬਣਦਾ ਪਿਆ ਹੈ, ਲੰਗਰ ਪੱਕ ਰਿਹਾ ਹੈ।
ਉਹ
ਚੱਲ ਰਿਹਾ ਵਾ
ਨਹੀਂ, ਔਰ ਕੈਂਪ ਵੀ
ਤੁਸੀਂ
ਐਟ ਅ ਟਾਈਮ।
ਸ਼ੁਰੂ ਕਰ ਦਿੱਤਾ ਹੈ ਨਾ ਨਾ ਭਾਈ ਮਾਨ ਸਾਹਿਬ ਨੇ ਕੈਂਪ ਵੀ ਸ਼ੁਰੂ ਕਰ ਦਿੱਤਾ, ਮੈਡੀਕਲ ਕੈਂਪ।
ਇਹ ਛੇਵਾਂ ਸੱਤਵਾਂ ਦਿਨ ਲੰਗਰ ਚੱਲਦਾ ਪਿਆ ਉੱਥੇ ਕੀ ਨਾਮ ਹੈ।
ਹਾਂ
ਤੁਸੀਂ ਵੇਖੋ, ਇਨਸਾਨਾਂ ਲਈ, ਆਪਣਾ ਪਸ਼ੂਆਂ ਲਈ, ਜਾਨਵਰਾਂ ਲਈ, ਹਰ ਚੀਜ਼ ਲਈ ਉਹ ਚਾਰਾ ਤੇ ਖਾਣ ਪੀਣ
ਮੈਡੀਕਲ ਕੈਂਪ ਜਿਹੜਾ ਹੈ ਨਾ, ਉਹ ਵੀ ਸ਼ੁਰੂ ਕਰ ਦਿੱਤਾ ਇਹਨਾਂ ਨੇ।
ਹਾਂਜੀ, ਕਰਦੇ ਪਏ ਬਿਲਕੁਲ।
ਦਾ ਇੰਤਜ਼ਾਮ ਉਹ ਕਰਦੇ ਪਏ ਨੇ, ਠੀਕ ਹੈ। ਲੋਕਾਂ ਦੀਆਂ ਛੋਟੀਆਂ ਮੋਟੀਆਂ ਜ਼ਰੂਰਤਾਂ ਪੂਰੀਆਂ ਕਰ ਰਹੇ, ਜਿਵੇਂ ਤਰਪਾਲਾਂ ਦਿੰਦੇ ਪਏ ਨੇ, ਕੱਪੜੇ ਦੇ ਰਹੇ ਨੇ, ਕੋਈ ਇਹੋ ਜਿਹੀਆਂ ਚੀਜ਼ਾਂ ਉਹ ਰਾਈਟ ਡਾਊਨ ਦੀਆਂ ਪੂਰੀਆਂ
ਯਾਰ ਮੈਂ ਇਸੇ ਚੀਜ਼ ਨੂੰ
ਐਪਰੀਸ਼ੀਏਟ
ਕਰਦੇ ਪਏ ਨੇ।
ਆਪਾਂ ਆਪਾਂ ਅਗਰ ਗੱਲ ਨੂੰ ਜ਼ਿਆਦਾ ਲੰਬੀ ਹੋ ਰਹੀ ਹੈ, ਸ਼ਾਰਟਲੀ ਗੱਲ ਕਰੀਏ ਨਾ, ਆਪਾਂ ਵੀਡੀਓ ਵੇਖ ਕੇ ਹਟੇ ਆ, ਉੱਥੇ ਪਚੱਤਰ ਤੋੜੇ ਫੀਡ ਦੇ ਦਿੱਤੇ ਗਏ ਆ, ਦੋ ਟਰੱਕ ਜਿਹੜੇ ਨਾ ਚਾਰੇ ਦੇ ਦਿੱਤੇ ਨੇ, ਠੀਕ ਹੈ ਨਾ, ਕਿ ਜਿੱਥੇ ਚਾਰਾ ਕਿ ਜਾਨਵਰ ਜੇ ਪਸ਼ੂਆਂ ਦਾ ਇੰਨਾ ਖਿਆਲ ਕੀਤਾ ਜਾ ਰਿਹਾ ਨਾ, ਉੱਥੇ ਸ਼ੋਰ ਆ ਕਿ ਜਿਹੜੇ ਸਾਡੇ ਭੈਣ ਭਰਾ ਨੇ ਨਾ, ਉਹਨਾਂ ਨੂੰ ਸਿਰ ਅੱਖਾਂ ਤੇ ਰੱਖਿਆ ਗਿਆ,
ਕਰਨਾ ਚਾਹੀਦਾ ਇਹੋ ਜਿਹੇ ਬੰਦਿਆਂ ਨੂੰ ਵੈਸੇ। ਉੱਦਾਂ ਹਾਂਜੀ ਹਾਂਜੀ, ਬਿਲਕੁਲ
ਜ਼ਾਹਿਰੀ ਗੱਲ ਹੈ, ਸਿਹਤ
ਠੀਕ ਹੈ ਨਾ।
ਬਿਲਕੁਲ ਇੱਦਾਂ।
ਰੱਖਣ ਦੇ ਕੀ ਨਾਮ ਹੈ।
ਬਾਕੀ ਇਹ ਸੀਗੀ ਜੀ ਅੱਜ ਦੀ ਵੀਡੀਓ ਤੇ ਇਹ ਤੇ ਸਾਡੇ ਵਿਚਾਰ। ਤੁਸੀਂ ਆਪਣੀ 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 ਰਾਏ ਜਿਹੜਾ ਕਮੈਂਟਸ ਵਿੱਚ ਲਾਜ਼ਮੀ ਜ਼ਰੂਰ ਕਰਨਾ ਸਾਡੇ ਨਾਲ ਸ਼ੇਅਰ। ਸਾਨੂੰ ਦਿਓ ਇਜਾਜ਼ਤ, ਮਿਲਦੀ ਹੈ ਅਗਲੀ ਵੀਡੀਓ 'ਚ। ਅੱਲਾਹ ਹਾਫਿਜ਼।